ਸਨਸਨੀਖੇਜ਼ ਵਿਚਾਰ ਸਾਹਮਣੇ ਆਏ। ਉਹ ਵਿਚਾਰ ਇਹ ਸੀਗੇ ਕਿ ਮੈਨੂੰ ਉਹ ਬੱਚਿਆਂ ਵਿੱਚੋਂ ਭਿਖਾਰੀ ਇੱਕ ਵੀ ਬੱਚਾ ਨਹੀਂ ਲੱਗਾ। ਦੋ ਬੱਚੇ ਤਾਂ ਇਹੋ ਜਿਹੇ ਨਿਕਲੇ ਜਿਨ੍ਹਾਂ ਨੇ ਦੱਸਿਆ, ਖੁਦ ਉਹਨਾਂ ਨੇ ਬਿਆਨ ਰਿਕਾਰਡ ਵੀ ਕਰਵਾਇਆ ਕਿ ਉਹ ਆਪਣੇ ਪਿਤਾ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੌਜੂਦ ਸੀ। ਪਰ ਦੇਖੋ, ਐਡਮਿਨਿਸਟ੍ਰੇਸ਼ਨ ਨੇ ਆਪਣੀਆਂ ਬਾਹਾਂ ਟੰਗ ਟੰਗ ਕੇ, ਕੁਝ ਇਸ ਤਰ੍ਹਾਂ ਲੋਕ ਨਾਲ ਲੈ ਲੈ ਕੇ ਉਹਨੂੰ ਮੀਡੀਆ ਓਪਰਚੁਨਿਟੀ ਬਣਾ ਲਿਆ, ਜਿਸ ਤਰ੍ਹਾਂ ਨਾ ਕੋਈ ਬੜਾ ਬੱਬਰ ਸ਼ੇਰ ਦਾ ਸ਼ਿਕਾਰ ਕਰਨ ਲੱਗਿਆ। ਕਈ ਬੰਦਿਆਂ ਨੇ ਮੈਨੂੰ ਆਫ the record ਕਿਹਾ, ਜੀ ਅਸੀਂ ਨਹੀਂ ਫੜੇ, ਉਹ ਤੇ ਐਸਜੀਪੀਸੀ ਵਾਲਿਆਂ ਨੇ ਨਾ ਇੱਧਰੋਂ ਐਂ ਕਰਕੇ ਚਾਰ ਫੜਾ ਤੇ ਆ, ਇਹਦੇ ਵਿੱਚ ਅਸੀਂ ਹੁਣ ਕੀ ਕਰ ਸਕਦੇ ਹਾਂ? ਪਰ ਇੰਨੀ ਨਲਾਇਕੀ, ਐਸਜੀਪੀਸੀ ਦੇ ਉੱਤੇ ਇਲਜ਼ਾਮਬਾਜ਼ੀ। ਜੇ ਇਹਨਾਂ ਨੇ ਲਿਆਂਦੇ, ਇਹਨਾਂ ਨੇ ਵੈਰੀਫਿਕੇਸ਼ਨ, ਆਇਡੈਂਟੀਫਿਕੇਸ਼ਨ ਨਹੀਂ ਕੀਤੀ ਉਹਨਾਂ ਦੇ ਵੈਲਿਡ ਪ੍ਰੂਫ, ਜਦੋਂ ਬੱਚੇ ਆਪਣੇ ਮੂੰਹੋਂ ਕਹਿ ਰਹੇ ਆ ਕਿ ਸਾਡੇ ਮਾਂ ਪਿਓ ਫਲਾਣੇ ਫਲਾਣੇ ਆ। ਟ੍ਰੈਂਡ ਚੱਲ ਗਿਆ, ਬਹੁਤ ਸਾਰੇ ਲੋਕ ਵੀਡੀਓਗ੍ਰਾਫੀ ਦੇ ਸ਼ੌਕੀਆ ਹੁੰਦੇ ਹੋਏ ਗਰੀਬਾਂ ਨੂੰ ਵੀ ਭਿਖਾਰੀ ਬਣਾਉਣਾ ਸ਼ੁਰੂ ਕਰ ਗਏ। ਤੁਸੀਂ ਆਪ ਦੱਸੋ ਕਿ DNA test ਦੀ ਗੱਲ ਕੀਤੀ ਹੈ, ਬੱਚੇ ਰੈਸਕਿਊ ਦੀ ਗੱਲ ਕੀਤੀ ਹੈ, ਕਿਸੇ ਨੇ ਵੀ ਇਹ ਗੱਲ ਕਹੀ ਹੈ ਕਿ ਫਲਾਂ ਭੀਖ ਮੰਗ ਰਿਹਾ ਸੀ, ਪਰਚਾ ਦਰਜ ਕਰਤਾ?
ਤੁਸੀਂ ਇਹ ਮਾਮਲਾ ਚੁੱਕਿਆ ਸੀ ਭਿਖਾਰੀਆਂ ਦਾ, ਵੀ ਭਿਖਾਰੀਆਂ ਦੀ ਤਾਦਾਦ ਬੜੀ ਵੱਧ ਗਈ ਆ ਗੁਰੂ ਨਗਰੀ ਅੰਮ੍ਰਿਤਸਰ ਵਿੱਚ। ਤੇ ਮੈਨੂੰ ਪਤਾ ਵੀ ਜਿਹੜੇ ਲੋਕ ਅੱਜ ਕੈਮਰੇ ਸਾਹਮਣੇ ਆ ਕੇ ਵਾਹ ਵਾਹ ਖੱਟ ਰਹੇ ਨੇ, ਮੋਢੇ ਟੰਗ ਟੰਗ ਕੇ ਜਿਹੜੀਆਂ ਭਿਖਾਰੀਆਂ ਨੂੰ ਫੜ ਫੜ ਕੇ ਲਿਆ ਰਹੇ ਨੇ, ਇਹੋ ਬੰਦਿਆਂ ਨੇ ਤੁਹਾਡਾ ਮਜ਼ਾਕ ਵੀ ਉਡਾਇਆ ਸੀ। ਕਈਆਂ ਨੇ ਕਿਹਾ ਸੀ ਵੀ ਇਹ ਕਿਹੜਾ ਮੁੱਦਾ ਹੋ ਗਿਆ ਭਿਖਾਰੀਆਂ ਦਾ, ਇਹ ਕਿਹੜਾ ਕੰਮ ਫੜ ਲਿਆ ਪਵਨ ਸ਼ਰਮਾ ਜੀ ਨੇ। ਪਰ ਅੱਜ ਉਹ ਵਾਹ ਵਾਹ ਖੱਟਣ ਵਾਸਤੇ ਚੈਨਲ ਤੇ ਡਿਬੇਟ ਵੀ ਕਰ ਰਹੇ ਨੇ ਉਹ ਅੱਜ।
ਤੇ ਜੇ ਉਹ ਭਿਖਾਰੀ ਹੁੰਦੇ ਜਾਂ ਟ੍ਰੈਫਿਕਡ ਚਿਲਡਰਨ ਹੁੰਦੇ ਜਾਂ ਇਸ ਬੈਗਿੰਗ ਮਾਫੀਆ 'ਚ ਹੁੰਦੇ, ਤੇ ਐਡਮਿਨਿਸਟ੍ਰੇਸ਼ਨ ਵਿਦਇਨ ਫਿਊ ਆਵਰਸ ਉਹਨਾਂ ਨੂੰ ਵਾਪਸ ਕਿਵੇਂ ਕਰਦਾ? ਇਹਦਾ ਮਤਲਬ ਇਹਨਾਂ ਕੋਲ ਗਲਤੀ ਹੋਈ ਆ। ਕਿਸੇ ਬੱਚੇ, ਕਿਸੇ ਕੋਈ ਹੱਥ ਖੜ੍ਹਾ ਕਰਕੇ ਦੱਸੇ, ਕਿਸੇ ਨੇ ਕਿਹਾ ਕਿ ਇਹ ਫੜ ਲਿਆ, ਇਹਦਾ ਰੋਟੀ ਪਾਣੀ ਮੇਰੇ ਵੱਲੋਂ, ਇਹਦਾ ਫੂਡ, ਇਹਦਾ ਸ਼ੈਲਟਰ, ਇਹਦੀ ਕਾਉਂਸਲਿੰਗ, ਇਹਦਾ ਹੈਲਥ ਕੇਅਰ, ਇਹਦੀ ਇਕਨੋਮਿਕ ਸਪੋਰਟ, ਇਹਦਾ ਜਿਹੜੇ ਸਮਾਜ ਚੱਲਣ ਵਾਸਤੇ ਸਕਿੱਲ ਚਾਹੀਦੇ, ਕਿਸੇ ਇੱਕ ਬੰਦੇ ਨੇ ਗੱਲ ਕੀਤੀ ਆ? ਬਸ ਸਫੇਦ ਪੋਸ਼ੀ, ਹਾਂ ਜੀ ਫੜ ਲਓ, ਫੜ ਲਓ, ਫੜ ਲਓ, ਉਸ ਤੋਂ ਬਾਅਦ ਦੀ ਕੋਈ ਵੀ ਅਗਲੀ ਗੱਲ ਨਹੀਂ। ਪਰ ਜਿਹੜੇ ਨਜਾਇਜ਼ ਫੜੇ ਗਏ, ਉਹਦੇ ਵਾਸਤੇ ਵੀ ਜਵਾਬ ਕੋਈ ਨਹੀਂ। ਫਿਰ ਉਹੀ ਗੱਲ ਆ ਕਿ ਹਾਥੀ ਨੂੰ ਵੀ ਕੁੱਤਾ ਬਣਾਉਣ ਨੂੰ ਫਿਰ ਦਿੰਦੇ ਆ ਵੀ ਨਹੀਂ ਜੀ, ਉਹ ਇਹੋ ਹੀ ਆ ਕੁੱਤਾ ਜੀ, ਇਹੋ ਹੀ ਆ ਕੁੱਤਾ। ਹੁਣ ਕੋਈ ਆ ਕੇ ਕਹੇ ਨਾ ਛੇ ਬੱਚੇ ਫੜ ਲਏ ਆ ਜੀ, ਇਹ ਪੜ੍ਹਾਈ ਮੇਰੇ ਵੱਲੋਂ, ਕੋਈ ਆ ਕੇ ਕਹਵੇ ਨਾ ਜੀ ਇਹਦਾ ਰਹਿਣਾ ਮੇਰੇ ਵੱਲੋਂ, ਇਹਨਾਂ ਲੋਕਾਂ ਦੇ ਪੱਲੇ ਤੇ ਇੰਨਾ ਵੀ ਹੈ ਨਹੀਂ ਕਿ ਇਹ ਕਿਸੇ ਨੂੰ ਇੱਕ ਕਮਰੇ ਦੀ ਛੱਤ ਦੇ ਥੱਲੇ ਹੀ ਰੱਖ ਸਕਣ। ਐਡਮਿਨਿਸਟ੍ਰੇਸ਼ਨ ਦੇ ਪੱਲੇ ਕੁਛ ਨਹੀਂ ਹੈਗਾ। ਤੁਸੀਂ ਇਹ ਹੀ ਦੇਖੋ, ਇਹ ਦੱਸ ਦੇਣ ਫਿਰ ਕਿ DNA ਕਿੰਨੇ ਕਰਾਤੇ। ਚਲੋ ਜੇ ਇਹਨਾਂ ਨੇ ਮਾਫੀਆ ਫੜ ਲਏ, ਇੱਕ ਵਾਰ ਗੋਲਡਨ ਗੇਟ ਤੋਂ ਫੜੇ ਆ, ਇੱਕ ਵਾਰ ਬੱਸ ਸਟਾਪ ਤੋਂ ਫੜੇ ਆ, ਇੱਕ ਵਾਰ ਹਰਿਮੰਦਰ ਸਾਹਿਬ ਦੀ ਸਰਾਊਂਡਿੰਗਸ ਤੋਂ ਫੜੇ ਆ, ਕੋਈ ਹੱਥ ਖੜ੍ਹਾ ਕਰਕੇ ਦੱਸੂਗਾ ਕਿ ਇੰਨੇ DNA test ਹੋ ਗਏ ਤੇ ਇੰਨਾ ਪਤਾ ਲੱਗ ਗਿਆ ਕਿ ਇਹ ਟ੍ਰੈਫਿਕਡ ਚਿਲਡਰਨ ਆ, ਮਾਫੀਆ ਦੇ ਤੌਰ ਤੇ ਆ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਪਿਛਲੇ ਦਿਨ ਤੁਸੀਂ ਦੇਖਿਆ ਭੀਖ ਮੰਗਣ ਵਾਲੇ ਜਿਹੜੇ ਸੀ ਬੱਚੇ, ਉਹਨਾਂ ਤੇ ਵੱਡੀ ਕਾਰਵਾਈ ਹੋਈ ਸੀ, ਜਦੋਂ ਕਿ ਪਵਨ ਸ਼ਰਮਾ ਜਿਹੜੇ ਕਿ ਸਮਾਜ ਸੇਵੀ ਨੇ, ਉਹਨਾਂ ਵੱਲੋਂ ਆਵਾਜ਼ ਚੁੱਕੀ ਗਈ ਸੀ ਅਤੇ ਪੰਜਾਬ ਸਰਕਾਰ ਤੇ punjab police ਵੱਲੋਂ ਇੱਕ ਰੈਸਕਿਊ ਕੀਤਾ ਗਿਆ ਸੀ। ਜਿੱਥੇ ਜਿੱਥੇ ਇਹ ਭੀਖ ਮੰਗਦੇ ਸੀ, ਉਹਨਾਂ ਅੱਡਿਆਂ ਤੇ ਛਾਪਾਮਾਰੀ ਕੀਤੀ ਗਈ ਅਤੇ ਉਹਨਾਂ ਨੂੰ ਉੱਥੋਂ ਚੱਕ ਕੇ ਚਿਲਡਰਨ ਹੋਮ ਜਾਂ ਫਿਰ ਪਿੰਗਲਵਾੜਾ ਜਿਹੜਾ ਕਿ ਉੱਥੇ ਇਹਨਾਂ ਨੂੰ ਬੱਚਿਆਂ ਨੂੰ ਰੱਖਿਆ ਗਿਆ ਸੀ। ਉਹਨਾਂ ਵਿੱਚੋਂ ਕੁਝ ਬੱਚੇ, ਮੈਂ ਕਹਿ ਸਕਦਾ ਵੀ 6 ਕੁ ਬੱਚੇ ਜਿਹੜੇ ਸੀ, ਉਹ ਬੱਚੇ ਭਿਖਾਰੀ ਨਹੀਂ ਸੀ। ਉਹ ਸਾਰੇ ਮਾਮਲੇ ਦੀ ਗੱਲਬਾਤ ਵੀ ਕਰਾਂਗੇ। ਇਸ ਤਮਾਮ ਮੁੱਦੇ ਤੇ ਸਾਡੇ ਨਾਲ ਪਵਨ ਸ਼ਰਮਾ ਜੀ ਨਾਲ ਗੱਲਬਾਤ ਕਰਾਂਗੇ। ਪਵਨ ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਗਰੇਵਾਲ ਸਾਹਿਬ, ਔਰ ਆਪ ਜੀ ਦਾ ਬਹੁਤ ਪ੍ਰੋਮੀਨੈਂਟਲੀ ਇਸ ਭਿਖਾਰੀ ਮਾਫੀਆ ਨੂੰ, ਕਾਰਟਲ ਨੂੰ ਰੋਕਣ ਵਾਸਤੇ punjabi lok channel ਨੇ ਜੋ ਉਪਰਾਲੇ ਕੀਤੇ ਆ, ਉਹ ਵੀ ਸਰਾਹਣਯੋਗ ਹੈ। ਔਰ ਤੁਸੀਂ ਜਿਵੇਂ ਦੱਸ ਹੀ ਦਿੱਤਾ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਪਹਿਲਾਂ ਪਹਿਲ ਕੀਤੀ ਗਈ ਸੀ ਸਰਕਾਰਾਂ ਵੱਲੋਂ। ਜਦੋਂ ਹੀ ਮੀਡੀਆ ਦੇ ਵਿੱਚ ਇਹ ਖਬਰਾਂ ਨਸ਼ਰ ਹੁੰਦੀਆਂ ਨੇ ਕਿ ਜਿਹੜਾ ਭਿਖਾਰੀ ਮਾਫੀਆ ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਸਰਗਰਮ ਹੈ, ਉਸ ਤੋਂ ਬਾਅਦ ਸਰਕਾਰਾਂ ਦੀ ਨੀਂਦ ਖੁੱਲ੍ਹਦੀ ਹੈ, ਮੰਤਰੀ ਵੀ ਜਾਗਦੇ ਆ ਔਰ ਕ੍ਰੈਡਿਟ ਲੈਣ ਦੀ ਹੋੜ ਔਰ ਦੌੜ ਜਿਹੜੀ ਉਹ ਚੱਲ ਜਾਂਦੀ ਆ। ਤੁਸੀਂ ਦੇਖਿਆ ਕਿ ਪਹਿਲਾਂ ਕੇਂਦਰ ਸਰਕਾਰ ਦਾ ਸਮਾਈਲ ਪ੍ਰੋਜੈਕਟ ਵੀ ਚੱਲ ਰਿਹਾ ਸੀ, ਉਹਦੇ ਤਹਿਤ ਪੰਜਾਬ ਦੇ 5 ਜ਼ਿਲ੍ਹੇ ਬਠਿੰਡਾ, ਜਲੰਧਰ, ਲੁਧਿਆਣਾ, ਮੋਹਾਲੀ ਔਰ ਅੰਮ੍ਰਿਤਸਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸਮਾਈਲ ਦੇ ਤਹਿਤ ਇਨੀਸ਼ੀਏਟਿਵ ਲਿਆ ਗਿਆ ਸੀ। ਨਾਲ ਦੇ ਨਾਲ ਜਦੋਂ ਜ਼ਿਆਦਾ ਰੌਲਾ ਪੈ ਗਿਆ ਤੇ ਪੰਜਾਬ ਸਰਕਾਰ ਨੂੰ ਵੀ ਲੱਗਾ ਕਿ ਅਸੀਂ ਪਿੱਛੇ ਹੋ ਕੇ ਰਹਿਣਾ, ਉਹਨਾਂ ਨੇ ਜੀਵਨ ਜੋਤ 2.0 ਪ੍ਰੋਜੈਕਟ ਲਾਂਚ ਕਰਕੇ ਉਹੋ ਹੀ ਸਾਰੀ ਮੁਹਿੰਮ ਨੂੰ ਜੋ ਭਾਰਤੀ ਕਨਸਟੀਟਿਊਸ਼ਨ ਦੇ ਵਿੱਚ ਦੱਸਿਆ ਗਿਆ, ਉਹੀ ਇੰਡੀਅਨ ਕਨਸਟੀਟਿਊਸ਼ਨ ਦੇ ਪ੍ਰਾਵਧਾਨ ਵਿੱਚ ਦੇ ਕੇ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ। ਔਰ ਪਿਛਲੇ ਸਮਿਆਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਡਿਟਰ ਕੀਤਾ ਗਿਆ, ਡਿਮੋਰਲਾਈਜ਼ ਕੀਤਾ ਗਿਆ ਕਿ ਉਹ ਭੀਖ ਨਾ ਮੰਗਣ। ਚੌਂਕਾਂ ਚੌਰਾਹਿਆਂ ਤੋਂ ਭਿਖਾਰੀ ਗਾਇਬ ਹੋ ਗਏ ਔਰ ਬਹੁਤ ਸਾਰੇ ਬੱਚਿਆਂ ਨੂੰ ਵੀ ਰੈਸਕਿਊ ਕੀਤਾ ਗਿਆ। ਹੁਣ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਜਿਹੜੇ ਰੈਸਕਿਊਡ ਬੱਚੇ ਆ ਉਹ ਪਿੰਗਲਵਾੜਾ ਵੀ ਪਹੁੰਚਾਏ ਗਏ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਉਹਦੇ ਵਿੱਚ ਉਹਨਾਂ ਦੀ ਬਹੁਤ ਸਾਰੀ ਸੇਵਾ ਸੰਭਾਲ ਵੀ ਹੋਈ। ਮੈਂ ਪਰਸਨਲੀ ਵੀ ਉੱਥੇ ਗਿਆ, ਬੱਚਿਆਂ ਨੂੰ ਮਿਲਿਆ, ਉਹਨਾਂ ਦੀ ਕਾਉਂਸਲਿੰਗ ਕੀਤੀ ਔਰ ਬੜੀ ਇੱਕ ਸਨਸਨੀਖੇਜ਼ ਵਿਚਾਰ ਸਾਹਮਣੇ ਆਏ। ਉਹ ਵਿਚਾਰ ਇਹ ਸੀਗੇ ਕਿ ਮੈਨੂੰ ਉਹ ਬੱਚਿਆਂ ਵਿੱਚੋਂ ਭਿਖਾਰੀ ਇੱਕ ਵੀ ਬੱਚਾ ਨਹੀਂ ਲੱਗਾ। ਉਹ ਕਹਿੰਦੇ ਨਾ ਕਿ "चेहरा बता रहा था कि मारा है भूख ने, हाकिम ने कह दिया कि कुछ खा के मर गया।" ਇਸ ਤੋਂ ਭਾਵ ਹੈ ਕਿ ਜਿਹੜਾ ਹਰ ਗਰੀਬ ਆ, ਗੁਰਬਾ ਆ, ਜਿਹੜਾ ਕਮਜ਼ੋਰ ਆ, ਜਿਹੜਾ ਪਰਿਵਾਰਾਂ ਤੋਂ ਟੁੱਟਿਆ, ਜਿਹੜਾ ਰੋਂਦੇ ਦਰਗਾਹੇ ਫਿਰਦਾ, ਜਿਹੜਾ ਚੀਕ ਚਿਹਾੜਾ ਪਾਉਂਦਾ ਸੜਕਾਂ ਦੇ ਉੱਪਰ, ਜਿਹਦੇ ਮਾਂ-ਬਾਪ ਉਹਨੂੰ ਛੱਡ ਗਏ ਆ, ਕਿਸੇ ਦੀ ਮਾਂ ਛੱਡ ਗਈ, ਕਿਸੇ ਦਾ ਬਾਪ ਛੱਡ ਗਿਆ, ਕਿਸੇ ਦੇ ਪਰਿਵਾਰ ਟੁੱਟ ਗਏ, ਉਹ ਸੜਕਾਂ ਤੇ ਰੁਲਦੇ ਬੱਚੇ ਜਿਹੜੇ ਗੁਰਦੁਆਰਿਆਂ ਦਾ, ਮੰਦਰਾਂ ਦਾ ਓਟ ਆਸਰਾ ਲੈਂਦੇ ਆ, ਉਹਨਾਂ ਬੱਚਿਆਂ ਨੂੰ ਐਡਮਿਨਿਸਟ੍ਰੇਸ਼ਨ ਵੱਲੋਂ ਨੰਬਰਬਾਜ਼ੀ ਕਰਦਿਆਂ ਆਨਨ ਫਾਨਨ ਦੇ ਵਿੱਚ ਜਲਦੀ ਜਲਦੀ ਰੈਸਕਿਊ ਕਰਨ ਦੀਆਂ ਗੱਲਾਂ ਤਾਂ ਕਰ ਦਿੱਤੀਆਂ ਗਈਆਂ, ਪਰ ਉਹਦਾ ਔਨ ਗਰਾਊਂਡ ਇਫੈਕਟ ਇਹ ਨਿਕਲਿਆ ਕਿ ਜਦੋਂ ਮੈਂ ਉਹਨਾਂ ਨਾਲ ਕਾਉਂਸਲਿੰਗ ਕੀਤੀ, ਦੋ ਬੱਚੇ ਤਾਂ ਇਹੋ ਜਿਹੇ ਨਿਕਲੇ ਜਿਨ੍ਹਾਂ ਨੇ ਦੱਸਿਆ, ਖੁਦ ਉਹਨਾਂ ਨੇ ਬਿਆਨ ਰਿਕਾਰਡ ਵੀ ਕਰਵਾਇਆ ਕਿ ਉਹ ਆਪਣੇ ਪਿਤਾ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੌਜੂਦ ਸੀ। ਉਹਨਾਂ ਦੇ ਪਿਤਾ ਦਿੱਲੀ ਕਿਸੇ ਹਸਪਤਾਲ ਦੇ ਵਿੱਚ ਨੌਕਰੀ ਕਰਿਆ ਕਰਦੇ ਸੀ ਤੇ ਕੋਵਿਡ-19 ਤੋਂ ਬਾਅਦ ਉਹਨਾਂ ਨੂੰ ਨੌਕਰੀ ਦੀ ਭਾਲ ਹੋਰ ਲੱਗੀ ਔਰ ਉਹਨਾਂ ਨੂੰ ਕਿਤੇ ਨੌਕਰੀ ਨਹੀਂ ਸੀ ਮਿਲਦੀ। ਇਸ ਦੁਖਾਂਤ ਤੋਂ ਉਹਨਾਂ ਦੀ ਮਾਤਾ ਉਹਨਾਂ ਨੂੰ ਛੱਡ ਗਈ ਤੇ ਫਿਰ ਉਹ ਬੱਚੇ ਆਪਣੇ ਪਿਤਾ ਦੇ ਨਾਲ, ਜਿੱਥੇ ਵੀ ਪਿਤਾ ਜਾਂਦਾ ਉੱਥੇ ਹੀ ਉਹ ਬੱਚੇ ਜਾਇਆ ਕਰਦੇ ਆ। ਪਹਿਲਾਂ ਉਹ ਬੰਗਲਾ ਸਾਹਿਬ ਗੁਰਦੁਆਰਾ ਗਏ, ਫਿਰ ਉੱਥੋਂ ਵੀ ਹਟ ਕੇ ਉਹਨਾਂ ਨੂੰ ਉਹਨਾਂ ਦੀ ਭੂਆ ਹੀ ਹੈ, ਉਹਨਾਂ ਨੇ ਸਲਾਹ ਦਿੱਤੀ ਕਿ ਅੰਮ੍ਰਿਤਸਰ ਚਲੇ ਜਾਓ, ਗੁਰੂ ਕੀ ਨਗਰੀ ਚਲੇ ਜਾਓ, ਉੱਥੇ ਤੁਹਾਨੂੰ ਨੌਕਰੀ ਵੀ ਮਿਲ ਜਾਏਗੀ ਔਰ 24 ਘੰਟੇ 7 ਦਿਨ ਉੱਥੇ ਲੰਗਰ ਵੀ ਲੱਗਦਾ, ਤੁਸੀਂ ਹਰਿਮੰਦਰ ਸਾਹਿਬ ਦਾ ਓਟ ਆਸਰਾ ਵੀ ਲੈ ਸਕਦੇ ਹੋ। ਬਹੁਤ ਗਰੀਬ ਗੁਰਬੇ ਉਹ ਸਰਾਊਂਡਿੰਗਸ ਦੇ ਵਿੱਚ ਰਹਿੰਦੇ ਆ, ਜਿਹੜੇ ਅੰਦਰੋਂ ਲੰਗਰ ਛਕ ਲੈਂਦੇ ਆ ਤੇ ਬਾਹਰ ਆ ਕੇ ਰੈਸਟ ਕਰਦੇ ਆ। ਕਈ ਪਰਦੇਸੀ ਲੋਕਾਂ ਨੂੰ ਵੀ ਉੱਥੇ ਆਸਰਾ ਮਿਲਦਾ। ਉਸੇ ਤਹਿਤ ਹੀ ਇਹ ਦੋ ਬੱਚੇ ਗਏ ਸੀ, ਪਿਤਾ ਉਹਨਾਂ ਦਾ ਉੱਥੇ ਹੀ ਮੌਜੂਦ ਸੀ, ਉਹ ਆਸੇ-ਪਾਸੇ ਸੀ। ਉਹ ਬੱਚਿਆਂ ਨੂੰ ਉਹਨੇ ਵੇਖਿਆ ਕਿ ਸਭ ਤੋਂ ਸੇਫ ਇਹ ਜਗ੍ਹਾ ਹੈ। ਪਰ ਦੇਖੋ, ਐਡਮਿਨਿਸਟ੍ਰੇਸ਼ਨ ਨੇ ਆਪਣੀਆਂ ਬਾਹਾਂ ਟੰਗ ਟੰਗ ਕੇ, ਕੁਝ ਇਸ ਤਰ੍ਹਾਂ ਲੋਕ ਨਾਲ ਲੈ ਲੈ ਕੇ ਉਹਨੂੰ ਮੀਡੀਆ ਓਪਰਚੁਨਿਟੀ ਬਣਾ ਲਿਆ, ਜਿਸ ਤਰ੍ਹਾਂ ਨਾ ਕੋਈ ਬੜਾ ਬੱਬਰ ਸ਼ੇਰ ਦਾ ਸ਼ਿਕਾਰ ਕਰਨ ਲੱਗਿਆ ਤੇ ਇਹ ਆਪਾਂ ਜ਼ਿਆਦਾ ਵੀਡੀਓਗ੍ਰਾਫੀ ਇਹਦੀ ਕਰਾਵਾਂਗੇ ਤੇ ਬੜਾ ਅੱਛਾ ਮੈਸੇਜ ਆਊਗਾ, ਲੋਕ ਕਹਿਣਗੇ ਬੜਾ ਚੰਗਾ ਕੰਮ ਕੀਤਾ। ਠੀਕ ਹੈ, ਭਿਖਾਰੀਆਂ ਨੂੰ ਰੋਕਣ ਵਾਸਤੇ ਮੈਂ ਸਭ ਤੋਂ ਪਹਿਲਾਂ ਉਪਰਾਲਾ ਕਰਨ ਦਾ ਯਤਨ ਕੀਤਾ ਸੀ, ਸਰਕਾਰਾਂ ਕਰ ਰਹੀਆਂ, ਬਹੁਤ ਅੱਛਾ, ਪਰ ਇਹਦੀ ਆੜ ਦੇ ਵਿੱਚ ਇੱਕ ਬੈਗਰ ਨੂੰ, ਇੱਕ ਟ੍ਰੈਫਿਕਡ ਚਾਈਲਡ ਨੂੰ ਔਰ ਇੱਕ ਗਰੀਬ ਗੁਰਬੇ ਨੂੰ, ਇਹਨਾਂ ਤਿੰਨਾਂ ਦੇ ਵਿੱਚ ਫਰਕ ਸਮਝਣਾ ਬਹੁਤ ਜ਼ਰੂਰੀ ਆ। ਉਹੀ ਕੰਮ ਨਾ ਹੋਵੇ ਕਿ ਜੇ ਪੁਲਿਸ ਤੇ ਗੱਲ ਆ ਜਾਂਦੀ ਆ ਤੇ ਆਮ ਲੋਕ ਕਹਿੰਦੇ ਐਨਕਾਊਂਟਰ ਹੋ ਗਿਆ ਤੇ ਕਹਿੰਦੇ ਜੀ ਪੁਲਿਸ ਦੀ ਕਿਹੜੀ ਗੱਲ ਆ, ਤੇ ਧੱਕੇ ਨਾਲ ਕਿਸੇ ਦਾ ਵੀ ਐਨਕਾਊਂਟਰ ਝੂਠਾ ਵੀ ਕਰ ਦਿੰਦੇ ਆ। ਇਹ ਆਮ ਤੌਰ ਧਾਰਨਾ ਬਣ ਗਈ ਆ। ਇਸੇ ਤਰੀਕੇ ਦੇ ਨਾਲ ਜੇ ਕੋਈ ਪੁਲਿਸ ਦਾ ਅਮਲਾ, ਕੋਈ ਸਰਕਾਰ ਦਾ ਅਮਲਾ ਕਰਦਾ ਤੇ ਧੱਕੇ ਨਾਲ ਹੀ ਉਹਨੂੰ ਕੋਈ ਵੀ ਚੀਜ਼ ਬਣਾ ਕੇ ਰੱਖ ਦਿੰਦੇ ਆ। ਇਸੇ ਤਰੀਕੇ ਦੇ ਨਾਲ ਨਵਾਂ ਟ੍ਰੈਂਡ ਚੱਲ ਗਿਆ, ਬਹੁਤ ਸਾਰੇ ਲੋਕ ਵੀਡੀਓਗ੍ਰਾਫੀ ਦੇ ਸ਼ੌਕੀਆ ਹੁੰਦੇ ਹੋਏ ਗਰੀਬਾਂ ਨੂੰ ਵੀ ਭਿਖਾਰੀ ਬਣਾਉਣਾ ਸ਼ੁਰੂ ਕਰ ਗਏ।
ਤੁਹਾਡੀ ਗੱਲ ਵਿੱਚੇ ਮੈਂ ਟੋਕ ਰਿਹਾ। ਅਸੀਂ ਦੇਖਿਆ ਜਿੱਥੇ ਪ੍ਰਸ਼ਾਸਨ ਦਾ ਕੰਮ ਆ, ਪੁਲਿਸ ਪ੍ਰਸ਼ਾਸਨ ਦਾ, ਸਰਕਾਰਾਂ ਦਾ ਕੰਮ ਆ, ਅਸੀਂ ਦੇਖਿਆ ਕੁਝ ਲੋਕ ਆਪਣੇ ਆਪ ਨੂੰ ਵਾਹ ਵਾਹ ਖੱਟਣ ਵਾਸਤੇ, ਅਸੀਂ ਦੇਖਿਆ ਜਿਵੇਂ ਵੀਡੀਓ ਦੀ ਗੱਲ ਕਰੀਏ, ਚੈਨਲਾਂ ਦੇ ਸਾਹਮਣੇ ਆਉਣ ਦੀ ਗੱਲ ਹੈ, ਮੋਹਰੇ ਆਉਣ ਦੀ ਗੱਲ ਕਰੀਏ, ਹਰ ਕਿਸੇ ਨੂੰ ਭਿਖਾਰੀ ਬਣਾ ਕੇ ਉਹਨਾਂ ਨੇ ਅੱਗੇ ਪੇਸ਼ ਕੀਤਾ। ਜਿਵੇਂ ਤੁਸੀਂ ਦੱਸਿਆ ਵੀ ਕੁਝ ਜਿਹੜੇ ਬੱਚੇ ਉੱਥੋਂ ਬਰਾਮਦ ਹੋਏ ਨੇ, ਉਹ ਭਿਖਾਰੀ ਨਹੀਂ ਸੀ ਹੈਗੇ, ਉਹ ਦਿੱਲੀ ਤੋਂ ਰਹਿਣ ਵਾਲੇ ਸੀ, ਉਹ ਲੋੜਵੰਦ ਪਰਿਵਾਰ ਸੀ, ਪਰ ਇਹਨਾਂ ਨੂੰ ਵੀ ਭਿਖਾਰੀ ਬਣਾ ਕੇ ਪੇਸ਼ ਕੀਤਾ ਗਿਆ। ਕੀ ਲੱਗਦਾ ਇਸ ਤਰ੍ਹਾਂ ਗਲਤ ਹੁੰਦਾ ਵਾ? ਅਤੇ ਖਾਸ ਕੇ ਜੇ ਕੋਈ ਪ੍ਰਸ਼ਾਸਨ ਕੰਮ ਕਰਦਾ ਤੇ ਆਮ ਬੰਦੇ ਨੂੰ ਕਿਸੇ ਨੂੰ ਵਿੱਚ ਜਿਹੜਾ ਇਨਵੋਲਵ ਨਹੀਂ ਕਰਨਾ ਚਾਹੀਦਾ ਇਹਦੇ ਵਿੱਚ।
ਦੇਖੋ, ਇਹ ਹੀ ਸਭ ਤੋਂ ਖਤਰਨਾਕ ਵਿਸ਼ਾ ਇਸ ਗੱਲ ਦਾ, ਜਦੋਂ ਆਮ ਆਵਾਮ ਜਾਂ ਮੇਰੇ ਵਰਗੇ ਕੋਈ ਆਪਣੇ ਆਪ ਨੂੰ ਜਿਹੜੇ ਸਮਾਜ ਸੇਵੀ ਵੀ ਕਹਿੰਦੇ ਆ ਜਾਂ ਸੋਸ਼ਲ ਐਕਟਿਵਿਸਟ ਨੇ, ਚੰਗੀ ਗੱਲ ਕਰਨ ਤੇ ਚੰਗੀ ਆ, ਪਰ ਉਹਦੇ ਵਿੱਚ ਜਦੋਂ ਅਸੀਂ ਹਰ ਚੀਜ਼ ਨੂੰ ਮੀਡੀਆ ਦੇ ਵਿੱਚ ਉਛਾਲਣ ਦਾ ਮਾਮਲਾ, ਬਾਹਾਂ ਟੰਗ ਟੰਗ ਕੇ ਆਪਣੀ ਪਬਲਿਸਿਟੀ ਕਰਾਉਣ ਦਾ ਮਾਮਲਾ, ਉਹਦੇ ਵਿੱਚ ਤਾਂ ਚਾਈਲਡ ਵੈਲਫੇਅਰ ਕਮੇਟੀ ਦਾ ਰੋਲ ਆ, ਉਹਦੇ ਵਿੱਚ ਸਰਕਾਰਾਂ ਦਾ ਰੋਲ ਆ, ਉਹਦੇ ਵਿੱਚ ਡਿਪਟੀ ਕਮਿਸ਼ਨਰ ਦਾ ਰੋਲ ਆ, ਉਹਦੇ ਵਿੱਚ ਨੋਟੀਫਿਕੇਸ਼ਨ ਦਾ ਰੋਲ ਆ। ਜਿਹੜਾ ਅੰਮ੍ਰਿਤਸਰ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ, ਉਹ ਡਿਪਟੀ ਕਮਿਸ਼ਨਰ ਦੀ ਸ਼ਿਕਾਇਤ ਤੇ ਮੁਕੱਦਮਾ ਦਰਜ ਹੋਇਆ। ਔਰ ਮੈਂ ਆਪ ਜੀ ਨੂੰ ਇਹ ਵੀ ਦੱਸ ਦੇਵਾਂ
ਕਿ ਤੁਸੀਂ ਕਹਿ ਰਹੇ ਹੋ ਡਿਪਟੀ ਸਾਹਿਬ ਦੀ ਸ਼ਿਕਾਇਤ ਤੇ ਦਰਜ ਹੋਇਆ ਪਰਚਾ, ਉਹ ਕਹਿੰਦੇ ਵੀ ਅਸੀਂ ਜਾ ਕੇ ਡਿਪਟੀ ਸਾਹਿਬ ਨੂੰ ਸ਼ਿਕਾਇਤ ਦਿੱਤੀ, ਸਾਡੀ ਕਾਰਵਾਈ ਤੇ ਜਿਹੜਾ ਪਰਚਾ ਦਰਜ ਹੋਇਆ ਵਾ।
ਨਹੀਂ, ਇਹੋ ਹੀ ਥੋੜ੍ਹਾ ਜਿਹਾ ਮੇਰਾ ਖਿਆਲ ਹੈ, ਜੇ ਥੋੜ੍ਹਾ ਇਹਨੂੰ ਰੀਡ ਕਰ ਲਿਆ ਜਾਵੇ, ਐਨਾਲਾਈਜ਼ ਕਰ ਲਿਆ ਜਾਵੇ ਕਿ ਡਿਪਟੀ ਕਮਿਸ਼ਨਰ ਦੀ ਸ਼ਿਕਾਇਤ ਤੇ ਪਰਚਾ ਹੋਇਆ ਔਰ ਬਾਰ-ਬਾਰ ਬਾਰ-ਬਾਰ ਭੀਖ ਮੰਗਣ ਤੇ ਕੋਈ ਪਰਚਾ ਦਰਜ ਨਹੀਂ ਹੋਇਆ। ਜਿਹੜਾ ਪੰਜਾਬ ਦੇ ਵਿੱਚ ਐਂਟੀ ਬੈਗਰੀ ਐਕਟ 1971 ਆ, ਉਹਦੇ ਵਿੱਚ ਤਾਂ ਸਰਕਾਰ ਨੇ ਅਮੈਂਡਮੈਂਟ, ਤਰਮੀਮਾਂ ਕਰਨ ਦੀ ਅਜੇ ਗੱਲ ਕੀਤੀ ਹੈ ਕਿ ਅਸੀਂ ਭੀਖ ਮੰਗਣ ਨੂੰ ਕ੍ਰਿਮੀਨਲਾਈਜ਼ ਕਰਾਂਗੇ, ਕਿਉਂਕਿ ਦੇਸ਼ ਦੇ ਵਿੱਚ ਹੀ ਭੀਖ ਮੰਗਣ ਨੂੰ ਡੀਕ੍ਰਿਮੀਨਲਾਈਜ਼ ਕਰ ਦਿੱਤਾ ਗਿਆ ਸੀ। ਬਹੁਤ ਸਾਰੇ ਇੱਦਾਂ ਦੇ ਜ਼ਿਲ੍ਹੇ ਆ, ਇੱਦਾਂ ਦੇ ਸੂਬੇ ਆ ਜਿੱਥੇ ਭੀਖ ਮੰਗਣਾ ਅਪਰਾਧ ਨਹੀਂ ਹੈ, ਕਿਉਂਕਿ ਬੈਗਰ ਦੀ ਵੀ ਇੱਕ ਆਪਣੀ ਡੈਫੀਨੇਸ਼ਨ ਆ। ਇੱਕ ਬੰਦਾ ਜਿਹੜਾ ਡਿਪਰਾਈਵਡ ਆ, ਜਿਹੜਾ ਲੈਕ ਕਰ ਗਿਆ, ਜਿਹੜਾ ਜੀਵਨ ਦੇ ਵਿੱਚ ਪਿੱਛੇ ਰਹਿ ਗਿਆ, ਉਹਦਾ ਸਰੀਰਕ ਕਾਰਨ ਹੋ ਸਕਦਾ, ਪਰਿਵਾਰਕ ਕਾਰਨ ਹੋ ਸਕਦਾ, ਮੁਆਸ਼ੀ ਹੋ ਸਕਦਾ, ਸਮਾਜੀ ਹੋ ਸਕਦਾ, ਇਹ ਸਾਰੇ ਕਾਰਨ ਹੋ ਸਕਦੇ ਆ ਜਿਹਦੇ ਕਾਰਨ ਉਹ ਪੈਸੇ ਦੀ ਦੌੜ 'ਚ ਪਿੱਛੇ ਰਹਿ ਗਿਆ, ਉਹਨੂੰ ਕਿਸੇ ਮਦਦ ਦੀ ਲੋੜ ਆ, ਜੈਨੂਅਨ ਬੰਦਾ, ਤੇ ਲੋਕ ਤਰੱਦਦ ਕਰਨ, ਆਸੇ-ਪਾਸੇ ਜਾ ਕੇ ਦੇਖਣ ਕਿ ਵਾਕਈ ਕਿਹੜਾ ਜੈਨੂਅਨ ਆ, ਕਿਹਨੂੰ ਲੋੜ ਆ, ਉਹਦੀ ਜਾ ਕੇ ਮਦਦ ਕਰਨ, ਉਹ ਫਿਰ ਉਸ ਭੀਖ ਦੇ ਜ਼ੁਮਰੇ ਦੇ ਵਿੱਚ ਗੱਲ ਨਹੀਂ ਆਉਂਦੀ। ਇਹ ਜਿਹੜੇ ਮੁਕੱਦਮੇ ਦਰਜ ਹੋਏ ਆ, ਜਿਹੜਾ ਇੱਕ ਮੁਕੱਦਮਾ ਹੋਇਆ, ਇਹ ਵੀ ਬਹੁਤ ਗਲਤ ਆਵਾਮ ਬਣਾ ਦਿੱਤੀ ਗੱਲ ਕਿ ਜੀ ਪਹਿਲਾ ਮੁਕੱਦਮਾ ਦਰਜ ਹੋਇਆ। ਮੇਰੇ ਕੋਲ ਕਈ ਰਿਕਾਰਡ ਆ, 2009 ਦੇ ਵਿੱਚ ਵੀ ਸਿਵਲ ਲਾਈਨ ਥਾਣਾ ਅੰਮ੍ਰਿਤਸਰ ਦੇ ਵਿੱਚ ਵੀ ਇਦਾਂ ਦਾ ਹੀ ਇੱਕ ਮੁਕੱਦਮਾ ਦਰਜ ਹੋਇਆ ਸੀ, ਜਿਹੜਾ ਜਸਟਿਸ ਜੁਵੀਨਾਈਲ ਐਕਟ ਦੇ ਤਹਿਤ ਹੋਇਆ ਸੀ। ਮੈਂ ਨਾਲ ਉਹ ਦੇਖ ਰਿਹਾ, ਜੇ ਮੈਂ ਆਪ ਜੀ ਨੂੰ ਦਿਖਾ ਪਾਵਾਂ। ਤੇ ਉਹ ਪਹਿਲਾਂ ਵੀ ਇਦਾਂ ਦੇ ਮੁਕੱਦਮੇ ਤਾਂ ਦਰਜ ਹੁੰਦੇ ਹੀ ਰਹੇ ਆ। ਉਹ ਮੇਰੇ ਕੋਲ ਨਿਕਲ ਆਇਆ ਰਿਕਾਰਡ, FIR number 7 ਹੈ ਔਰ ਉਹਦੀ ਤਾਰੀਖ ਹੈ 7/1/2009। ਇਹਦੇ ਵਿੱਚ 363A, 365 IPC, 41, 42 Justice Juvenile Act 1986, Police Station Civil Line Amritsar. ਇਹਦਾ ਮਤਲਬ ਇਹ ਆ ਕਿ ਕੋਈ ਬੰਦਾ ਜੇ ਬੱਚਿਆਂ ਕੋਲੋਂ ਜਬਰਨ ਭੀਖ ਮੰਗਾਉਂਦਾ, ਉਹਨਾਂ ਕੋਲ ਫੋਰਸਡ ਲੇਬਰ ਕਰਾਉਂਦਾ, ਫੋਰਸਡ ਬੈਗਿੰਗ ਕਰਾਉਂਦਾ, ਉਹਨਾਂ ਦੀ ਫਿਜ਼ੀਕਲ ਔਰ ਸੈਕਸ਼ੂਅਲ ਐਕਸਪਲੋਇਟੇਸ਼ਨ ਕਰਦਾ, ਜਾਂ ਉਹਨਾਂ ਕੋਲ ਉਹਨਾਂ ਦੀ ਮਰਜ਼ੀ ਦੇ ਮੁਤਾਬਕ ਕੋਈ ਇੱਦਾਂ ਦੇ ਕੰਮ ਧੰਦੇ ਦੇ ਵਿੱਚ ਲਾਉਂਦਾ, ਤੇ ਉਹ ਜਸਟਿਸ ਜੁਵੀਨਾਈਲ ਐਕਟ ਦੇ ਪ੍ਰਾਵਧਾਨ ਉਹਦੇ ਉੱਤੇ ਲਾਗੂ ਹੁੰਦੇ ਆ। ਇਸੇ ਤਹਿਤ ਹੀ ਜਿਹੜਾ ਰਣਜੀਤ ਐਵਨਿਊ ਵਿਖੇ ਪਰਚਾ ਹੋਇਆ, ਉਹ ਹੋਇਆ ਜਸਟਿਸ ਜੁਵੀਨਾਈਲ ਐਕਟ ਦਾ, ਕਿ ਬੱਚੇ ਨੂੰ ਭੀਖ ਮੰਗਣ ਦੇ ਵਿੱਚ ਧਕੇਲਿਆ ਨਾ ਜਾਵੇ। ਇਹ ਨਹੀਂ ਹੋਇਆ ਕਿ ਉਹ ਭਿਖਾਰੀ ਦੇ ਉੱਤੇ ਪਰਚਾ ਦਰਜ ਹੋਇਆ ਕਿ ਤੂੰ ਭੀਖ ਕਿਉਂ ਮੰਗੀ ਆ। ਇਹ ਚੀਜ਼ਾਂ ਦਾ ਲੋਕਾਂ ਨੂੰ ਫੈਕਟ ਤੇ ਸਮਝ ਲੈਣੇ ਚਾਹੀਦੇ ਆ। ਲੋਕ ਤਾਂ ਪੰਜਾਬ ਦੇ ਬੜੇ ਸੂਝਵਾਨ ਆ। ਹੁਣ ਇਹਦੇ ਵਿੱਚ ਜਿਹੜੀ ਕ੍ਰੈਡਿਟ ਦੀ ਦੌੜ ਲੱਗ ਜਾਂਦੀ ਆ, ਜਿਹੜੀ ਮੰਨ ਲਓ ਮੈਂ ਸਮਝਦਾ ਕਿ ਇਹ ਜਿਹੜੀ ਛੋਟੀ ਸੋਚ ਦਾ ਮੁਜ਼ਾਹਰਾ ਜਦੋਂ ਅਸੀਂ ਕਰਦੇ ਹਾਂ ਜੀ ਆਹ ਕਰ ਰਿਹਾ, ਫਲਾਣਾ ਕਰ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਮਾਜ ਵਾਸਤੇ, ਪੰਜਾਬ ਵਾਸਤੇ, ਆਪਣੇ ਦੇਸ਼ ਵਾਸਤੇ ਚੰਗੇ ਕੰਮ ਕਰਨੇ ਚਾਹੀਦੇ ਆ। ਲੋਕਾਂ ਦੇ ਸਾਹਮਣੇ ਤੱਥ ਅੱਛੇ ਤਰੀਕੇ ਦੇ ਨਾਲ ਰੱਖਣੇ ਚਾਹੀਦੇ ਆ। ਤੁਸੀਂ ਆਪ ਦੱਸੋ ਕਿ DNA test ਦੀ ਗੱਲ ਕੀਤੀ ਆ, ਬੱਚੇ ਰੈਸਕਿਊ ਦੀ ਗੱਲ ਕੀਤੀ ਆ, ਕਿਸੇ ਨੇ ਵੀ ਇਹ ਗੱਲ ਕਹੀ ਹੈ ਕਿ ਫਲਾਂ ਭੀਖ ਮੰਗ ਰਿਹਾ ਸੀ, ਪਰਚਾ ਦਰਜ ਕਰਤਾ? ਕੋਈ ਇਹੋ ਜਿਹਾ ਪਰਚਾ ਦਰਜ ਨਹੀਂ ਹੋਇਆ।
ਬਾਬਾ ਜੀ, ਇੱਕ ਸਵਾਲ ਹੈ ਮੇਰਾ ਤੁਹਾਨੂੰ। ਅਸੀਂ ਦੇਖਿਆ ਜਦੋਂ ਤੁਸੀਂ ਇਹ ਮਾਮਲਾ ਚੁੱਕਿਆ ਸੀ ਭਿਖਾਰੀਆਂ ਦਾ, ਵੀ ਭਿਖਾਰੀਆਂ ਤੇ ਤਾਦਾਦ ਬੜੀ ਵੱਧ ਗਈ ਆ ਗੁਰੂ ਨਗਰੀ ਅੰਮ੍ਰਿਤਸਰ ਵਿੱਚ, ਤੇ ਮੈਨੂੰ ਪਤਾ ਵੀ ਜਿਹੜੇ ਲੋਕ ਅੱਜ ਕੈਮਰੇ ਸਾਹਮਣੇ ਆ ਕੇ ਵਾਹ ਵਾਹ ਖੱਟ ਰਹੇ ਨੇ, ਮੋਢੇ ਟੰਗ ਟੰਗ ਕੇ ਜਿਹੜੀਆਂ ਭਿਖਾਰੀਆਂ ਨੂੰ ਫੜ ਫੜ ਕੇ ਲਿਆ ਰਹੇ ਨੇ, ਇਹੋ ਬੰਦਿਆਂ ਨੇ ਤੁਹਾਡਾ ਮਜ਼ਾਕ ਵੀ ਉਡਾਇਆ ਸੀ। ਕਈਆਂ ਨੇ ਕਿਹਾ ਸੀ ਵੀ ਇਹ ਕਿਹੜਾ ਮੁੱਦਾ ਹੋ ਗਿਆ ਭਿਖਾਰੀਆਂ ਦਾ, ਇਹ ਕਿਹੜਾ ਕੰਮ ਫੜ ਲਿਆ ਪਵਨ ਸ਼ਰਮਾ ਜੀ ਨੇ। ਪਰ ਅੱਜ ਉਹ ਵਾਹ ਵਾਹ ਖੱਟਣ ਵਾਸਤੇ ਚੈਨਲ ਤੇ ਡਿਬੇਟ ਵੀ ਕਰ ਰਹੇ ਨੇ ਉਹ ਅੱਜ ਲੋਕ।
ਦੇਖੋ, ਉਹ ਮੈਂ ਉਹੀ ਗੱਲ ਕਰ ਰਿਹਾ, ਉਹ ਜਿਹੜੀ ਸੌੜੀ ਸੋਚ ਹੁੰਦੀ ਆ, ਜਿਹੜਾ ਕਈ ਵਾਰ ਮੈਂ ਉਹਨਾਂ ਦੀ ਵੀ ਗਲਤੀ ਨਹੀਂ ਮੰਨਦਾ, ਕਈ ਵਾਰ ਸਮਝ ਹੀ ਉਨੀ ਨਹੀਂ ਹੁੰਦੀ ਜਾਂ ਉਹਨਾਂ ਥੋੜ੍ਹਾ ਪੜ੍ਹਾਈ ਦਾ ਵੀ ਬੜਾ ਫਰਕ ਆ ਜਾਂਦਾ ਗੱਲ ਦੇ ਵਿੱਚ, ਤੁਹਾਡੇ ਵਿਚਾਰਾਂ ਦਾ, ਸੋਚ ਦਾ ਬਹੁਤ ਫਰਕ ਪੈਂਦਾ। ਇਹ ਸਾਰੀਆਂ ਗੱਲਾਂ ਪਬਲਿਸਿਟੀ ਵਾਸਤੇ ਨਹੀਂ ਹੁੰਦੀਆਂ, ਇਹ ਸਾਰੀਆਂ ਗੱਲਾਂ ਦਾ ਮੇਨ ਮਕਸਦ ਹੁੰਦਾ ਲੋਕਾਂ ਨੂੰ ਰਿਲੀਫ ਦਿਵਾਉਣਾ, ਸਮਾਜ ਦੀ ਤਹਿ ਤੱਕ ਜਾ ਕੇ ਉਹਨਾਂ ਦੀ ਸੇਵਾ ਕਰਨਾ ਤਾਂ ਕਿ ਲੋਕਾਂ ਨੂੰ ਰਾਹਤ ਮਹਿਸੂਸ ਹੋਵੇ। ਇਹਦਾ ਮਤਲਬ ਅੱਜ ਇਹ ਨਹੀਂ ਨਾ ਚੱਲ ਗਿਆ ਕਿ ਤੁਸੀਂ ਪਹਿਲਾਂ ਕਿਸੇ ਵੀ ਗਰੀਬ ਗੁਰਬੇ ਨੂੰ ਫੜ ਲਓ, ਕਹਿ ਦਿਓ ਜੀ ਇਹ ਭਿਖਾਰੀ ਹੈ। ਕੋਈ ਕਿਸੇ ਨੂੰ ਵੈਰੀਫਿਕੇਸ਼ਨ ਹੋਈ ਕਿ ਇਹ ਭਿਖਾਰੀ ਹੈ? ਕੋਈ ਅੰਮ੍ਰਿਤਸਰ 'ਚ ਅਜੇ DNA test ਹੋਇਆ? ਪਹਿਲੇ ਜਿਹੜੇ ਦੋ ਬੱਚਿਆਂ ਦਾ ਮੈਂ ਜ਼ਿਕਰ ਕੀਤਾ, ਉਹ ਤਾਂ ਉਹਦੇ ਮਾਪਿਆਂ ਨੂੰ ਵਿਦਇਨ ਫਿਊ ਆਵਰਸ ਪਿੰਗਲਵਾੜਾ ਨੇ ਮਿਲਾ ਹੀ ਦਿੱਤਾ ਸੀ। ਤੇ ਜੇ ਉਹ ਭਿਖਾਰੀ ਹੁੰਦੇ ਜਾਂ ਟ੍ਰੈਫਿਕਡ ਚਿਲਡਰਨ ਹੁੰਦੇ ਜਾਂ ਇਸ ਬੈਗਿੰਗ ਮਾਫੀਆ 'ਚ ਹੁੰਦੇ, ਤੇ ਐਡਮਿਨਿਸਟ੍ਰੇਸ਼ਨ ਵਿਦਇਨ ਫਿਊ ਆਵਰਸ ਉਹਨਾਂ ਨੂੰ ਵਾਪਸ ਕਿਵੇਂ ਕਰਦਾ? ਇਹਦਾ ਮਤਲਬ ਉਹਨਾਂ ਕੋਲ ਗਲਤੀ ਹੋਈ ਆ। ਉਸ ਤੋਂ ਬਾਅਦ ਜਿਹੜੇ ਬਾਕੀ ਬੱਚੇ ਵੀ ਆ, ਉਹਨਾਂ ਦੇ ਮਾਪੇ ਵੀ ਲੋਕਲ ਨੇ। ਮੇਰਾ ਖਿਆਲ ਹੈ ਕਿਤੇ ਜਲੰਧਰ ਹੈ, ਇੱਕ ਤੇ ਅੰਮ੍ਰਿਤਸਰ ਕੋਈ ਬੜੀ ਕੋਈ ਡੇਅਰੀ ਹੈ, ਉੱਥੇ ਉਹਦੇ ਮਾਂ-ਬਾਪ ਕੰਮ ਕਰਦੇ। ਇੱਕ ਹੋਰ ਬੱਚਾ ਉਹ ਦੱਸਦਾ ਕਿ ਉਹਦੇ ਸਰਾਊਂਡਿੰਗ 'ਚ ਉਹਦੀ ਮਾਤਾ ਇਕੱਲੀ ਆ, ਬਾਪ ਛੱਡ ਗਿਆ, ਤੇ ਉਹਦੀ ਮਾਤਾ ਹੋਟਲਾਂ 'ਚ ਸੇਵਾ ਸਫਾਈ ਦਾ ਕੰਮ ਕਰਦੀ ਹੈ। ਤੇ ਠੀਕ ਹੈ, ਉਹ ਬੀਬੀ ਸੋਚਦੀ ਹੋਊਗੀ ਕਿ ਹਰਮੰਦਰ ਸਾਹਿਬ ਤੋਂ ਦੁਨੀਆ ਦੀ ਪਵਿੱਤਰ ਤੇ ਸੇਫੈਸਟ ਜਗ੍ਹਾ, ਜੇ ਮੇਰਾ ਬੱਚਾ ਇੱਥੇ ਬੈਠਾ ਹੋਊਗਾ, ਇੱਥੋਂ ਭੋਜਨ ਵੀ ਛਕ ਲੂਗਾ, ਮੈਂ ਉਨੀ ਦੇਰ ਹੋਟਲਾਂ ਜਾ ਕੇ ਸਫਾਈ ਕਰ ਲਾਂਗੀ। ਪਰ ਮੈਨੂੰ ਦੁੱਖ ਇਸ ਗੱਲ ਦਾ ਲੱਗਦਾ ਹੋਈ ਕਿ ਤੁਸੀਂ ਗਰੀਬਾਂ ਨੂੰ ਭਿਖਾਰੀ ਨਾ ਬਣਾਓ। ਇਹ ਇੱਦਾਂ ਦਾ ਤਮਾਸ਼ਾ ਕ੍ਰੀਏਟ ਨਾ ਕਰੋ ਕਿ ਕੋਈ ਗਰੀਬ ਹੈ, ਉਹਨੂੰ ਅਸੀਂ ਸਿੱਧਾ ਹੀ ਜੀ ਇਹ ਭਿਖਾਰੀ ਹੈ ਜੀ, ਇਹਨੂੰ ਫੜ ਲਓ, ਫੜ ਲਓ। ਜੇ ਫੜਿਆ ਤੇ ਤੁਹਾਡੀ ਜਵਾਬਦੇਹੀ ਬਣਦੀ ਹੈ ਕਿ ਤੁਸੀਂ ਵਾਕਈ ਅੰਮ੍ਰਿਤਸਰ ਲੋਕਾਂ ਨੂੰ ਦੱਸ ਦੇਵੋ ਕਿ ਇਹ ਮਾਫੀਆ ਸੀ, ਇਹ ਕਾਰਟਲ ਸੀ, ਇੱਥੋਂ ਆਪਰੇਟ ਹੋ ਰਿਹਾ ਸੀ, ਇੰਨੇ ਪੈਸੇ ਬਰਾਮਦਗੀ ਆ, ਇੰਨੇ ਬੱਚਿਆਂ ਦੀ ਬਰਾਮਦਗੀ ਆ। ਪਰ ਜੇ ਸਿਰਫ ਮੀਡੀਆ ਓਪਰਚੁਨਿਟੀ ਬਣਾਉਣੀ ਆ ਕਿ ਤੁਸੀਂ ਛੇ ਬੱਚੇ ਰੈਸਕਿਊ ਕਰ ਲਏ, ਉਸ ਤੋਂ ਬਾਅਦ SOS home 'ਚ ਭੇਜਤੇ, ਬੇਸਿਕਲੀ ਉਹ ਬੱਚੇ ਟੁੱਟੇ ਪਰਿਵਾਰਾਂ ਦੇ ਰੁਲਦੇ ਹੋਏ ਬੱਚੇ ਆ, ਵਿਛੜੇ ਹੋਏ ਬੱਚੇ ਆ। ਮੈਂ ਅੱਗੇ ਹੀ ਅਰਜ਼ ਕੀਤਾ ਨਾ, ਕਿਸੇ ਦੀ ਮਾਂ ਉਹਨੂੰ ਛੱਡ ਗਈ ਆ, ਕਿਸੇ ਦੇ ਮਾਂ-ਬਾਪ ਉਹਨੂੰ ਸੰਭਾਲ ਨਹੀਂ ਰਹੇ, ਰੋਂਦਾ ਦਰਗਾਹ ਛੱਡ ਦਿੱਤਾ, ਕਿਸੇ ਨੂੰ ਕੋਈ ਹੋਰ ਦਿੱਕਤ ਆ, ਮੁਆਸ਼ੀ ਆ, ਸਮਾਜੀ ਆ। ਹੁਣ ਆਮ ਤੌਰ ਜਦੋਂ ਕਈ ਵਾਰ ਠੀਕ ਹੈ ਕਿ ਜਿਹੜੇ ਇਸ ਐਕਟ ਦੇ ਵਿੱਚ ਵੀ ਦੱਸਿਆ ਕਿ ਹਜ਼ਾਰਡਸ ਕੰਮ 14 ਸਾਲ ਤੱਕ ਦੇ ਬੱਚੇ ਨੂੰ ਨਹੀਂ ਦੇਣੇ। ਕਈ ਵਾਰ ਕੋਈ ਮੈਂ ਦੇਖਿਆ ਛੋਟੇ ਬੱਚੇ ਟੀ ਸਟਾਲ ਤੇ ਕੰਮ ਕਰਦੇ ਆ, ਕਈ ਬੱਚੇ ਇਦਾਂ ਦੇ ਛੋਟੀ ਛੋਟੀ ਦੁਕਾਨਾਂ ਦੇ ਫੂਡ ਤੇ ਈਟਰੀਜ਼ ਤੇ ਕੰਮ ਕਰਦੇ। ਬੜੇ ਸਮਾਜ ਸੇਵੀ ਆਉਂਦੇ ਆ, ਉਹਨਾਂ ਨੂੰ ਉਠਾ ਤੇ ਦਿੰਦੇ ਆ ਕਿ ਭਾਈ ਇਹ ਛੋਟਾ ਬੱਚਾ ਕਿਉਂ ਲਾਇਆ, ਪਰ ਉਹ ਸਮਾਜ ਸੇਵੀ ਕਦੀ ਬਾਅਦ ਚ ਪੁੱਛਦੇ ਆ ਕਿ ਜਦੋਂ ਉੱਥੋਂ ਬੱਚਾ ਹਟ ਗਿਆ ਫਿਰ ਕਿੱਥੇ ਆ? ਉਹ ਵਿਚਾਰਾ ਸੜਕਾਂ ਤੇ ਰੁਲਦਾ ਫਿਰਦਾ, ਉਹ ਵਿਚਾਰੇ ਨੂੰ ਸ਼ੈਲਟਰ ਨਹੀਂ ਮਿਲਦੀ। ਇਹੋ ਹੀ ਗੱਲ ਦਾ ਦੁਖਾਂਤ ਇੱਥੇ ਵੀ ਆ। ਜੇ 6 ਬੱਚੇ ਰੈਸਕਿਊ ਕੀਤੇ ਤੇ ਐਡਮਿਨਿਸਟ੍ਰੇਸ਼ਨ ਨੂੰ ਲੱਭਿਆ ਕੀ? ਫਿਰ ਪਿੰਗਲਵਾੜਾ ਹੀ ਭੇਜੇ, ਪਿੰਗਲਵਾੜਾ ਭੇਜੇ, ਉਹਨਾਂ ਨੇ ਟੇਕ ਕੇਅਰ ਕੀਤੀ, ਮਾਪਿਆਂ ਨੂੰ ਵੀ ਮਿਲਾਇਆ ਜਿਹੜੇ ਮਿਲੇ ਆ, ਔਰ ਐਡਮਿਨਿਸਟ੍ਰੇਸ਼ਨ ਬਾਅਦ ਚ ਭੁੱਲ ਹੀ ਗਈ।
ਮਾਪਿਆਂ ਦੀ ਗੱਲ ਕਰੀਏ ਪਵਨ ਜੀ, ਕਿਸ ਤਰ੍ਹਾਂ ਮੇਲ ਹੋਇਆ? ਕਿ ਅਸੀਂ ਦੇਖਿਆ ਪਿੰਗਲਵਾੜੇ 'ਚ ਬੜੀ ਵੱਡੀ ਸੰਸਥਾ ਵਾ, ਬੀਬੀ ਇੰਦਰਜੀਤ ਕੌਰ ਜਿਹੜੇ ਉੱਥੇ ਮੁੱਖ ਵੱਡੇ ਸੰਪਾਦਕ ਨੇ, ਉਹਨਾਂ ਵੱਲੋਂ ਜਿਹੜੀ ਕਿ ਹਮੇਸ਼ਾ ਦੇਖਭਾਲ ਕੀਤੀ ਜਾਂਦੀ ਆ। ਮੈਨੂੰ ਦੱਸੋ ਵੀ ਉਹ ਬੱਚਿਆਂ ਨੂੰ ਕਿਸ ਤਰ੍ਹਾਂ ਮਾਪਿਆਂ ਨਾਲ ਜਿਹੜਾ ਮਿਲਾਪ ਕਰਾਇਆ, ਦਰਸ਼ਕਾਂ ਨੂੰ ਵੀ ਸਾਂਝਾ ਕਰਦੇ ਹੋ। ਕੋਈ ਵੀਡੀਓ ਵਾਇਰਲ ਹੋਈ ਸੀ ਜਾਂ ਬੱਚਿਆਂ ਨੇ ਦੱਸਿਆ ਗਿਆ ਵੀ ਸਾਡਾ ਪਰਿਵਾਰ ਕਿੱਥੇ ਆ, ਕਿੱਥੇ ਰਹਿੰਦੇ ਸਾਡੇ ਪਿਤਾ ਜੀ, ਕਿਸ ਤਰ੍ਹਾਂ ਬੱਚਿਆਂ ਨਾਲ ਮੇਲ ਹੋਇਆ?
ਦੇਖੋ, ਉਹ ਬਿਆਨਿਆਂ ਵੀ ਆਪ ਜੀ ਦੇ ਕੋਲ ਮੌਜੂਦ ਹੈ। ਜਦੋਂ ਹੀ ਇਹ ਅਸੀਂ ਇੱਕ ਨਿੱਜੀ ਚੈਨਲ ਦੇ ਨਾਲ ਲਾਈਵ ਵੀ ਕਰਦੇ ਹਾਂ, ਉਹਦੇ ਵਿੱਚ ਜਦੋਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ, ਕਾਉਂਸਲਿੰਗ ਕਰਦੇ ਹਾਂ, ਉਦੋਂ ਹੀ ਸਾਡੀ ਪਿੰਗਲਵਾੜਾ ਦੀ ਟੀਮ ਇਸ ਗੱਲ ਲਈ ਤਤਪਰ ਹੋ ਜਾਂਦੀ ਹੈ ਕਿ ਜਲਦ ਤੋਂ ਜਲਦ ਇਹਨਾਂ ਬੱਚਿਆਂ ਨੂੰ ਮਾਪਿਆਂ ਦੇ ਨਾਲ ਮਿਲਾਇਆ ਜਾਵੇ। ਇਹੋ ਹੀ ਤਾਂ ਜੀਵਨ ਜੋਤ 2.0 ਦੀ ਗੱਲ ਹੈ ਕਿ ਰੀਸਟੋਰ ਕਰਨਾ, ਰੀਇੰਟੀਗ੍ਰੇਟ ਕਰਨਾ। ਪਰ ਜੇ ਇਹਨਾਂ ਐਡਮਿਨਿਸਟ੍ਰੇਸ਼ਨ ਤੇ ਆ ਸਮਾਜ ਸੇਵੀਆਂ ਤੇ ਅਸੀਂ ਡਿਪੈਂਡੈਂਟ ਰਹਿੰਦੇ ਤਾਂ ਫਿਰ ਉਹ ਫੜਾ ਤੇ ਦਿੱਤੇ, ਬਾਅਦ ਚ ਬੱਚਿਆਂ ਦਾ ਕੀ ਹੋਇਆ ਕਿਸੇ ਨੇ ਵੀ ਨਹੀਂ ਪੁੱਛਣਾ ਸੀ। ਇਹ ਤਮਾਸ਼ਾ ਆ ਇੱਕ, ਹਰ ਕੋਈ ਅੱਜ ਤਮਾਸ਼ਾ ਹੀ ਲਾਉਣ ਨੂੰ ਫਿਰਦਾ। ਮੈਂ ਹੀ ਅਰਜ਼ ਕੀਤਾ ਨਾ ਕਿ ਚਲੋ ਫੜਾ ਦਿੱਤੇ, ਕਿਸੇ ਬੰਦੇ ਨੇ ਬਾਅਦ ਦੇ ਵਿੱਚ ਗੱਲ ਕੀਤੀ ਕਿ ਬੱਚੇ ਕਿੱਥੇ ਆ? ਜੇ ਕੋਈ ਇੰਨਾ ਹੀ ਵੱਡੀ ਐਡਮਿਨਿਸਟ੍ਰੇਸ਼ਨ ਆ, ਕਿਸੇ ਬੱਚੇ ਕਿਸੇ ਕੋਈ ਹੱਥ ਖੜਾ ਕਰਕੇ ਦੱਸੇ ਕਿਸੇ ਨੇ ਕਿਹਾ ਕਿ ਇਹ ਫੜ ਲਿਆ, ਇਹਦਾ ਰੋਟੀ ਪਾਣੀ ਮੇਰੇ ਵੱਲੋਂ, ਇਹਦਾ ਫੂਡ, ਇਹਦਾ ਸ਼ੈਲਟਰ, ਇਹਦੀ ਕਾਉਂਸਲਿੰਗ, ਇਹਦਾ ਹੈਲਥ ਕੇਅਰ, ਇਹਦੀ ਇਕਨੋਮਿਕ ਸਪੋਰਟ, ਇਹਦਾ ਜਿਹੜੇ ਸਮਾਜ ਚੱਲਣ ਵਾਸਤੇ ਸਕਿੱਲ ਚਾਹੀਦੇ, ਕਿਸੇ ਇੱਕ ਬੰਦੇ ਨੇ ਗੱਲ ਕੀਤੀ ਆ? ਬਸ ਸਫੇਦ ਪੋਸ਼ੀ, ਹਾਂ ਜੀ ਫੜ ਲਓ, ਫੜ ਲਓ, ਫੜ ਲਓ, ਉਸ ਤੋਂ ਬਾਅਦ ਦੀ ਕੋਈ ਵੀ ਅਗਲੀ ਗੱਲ ਨਹੀਂ। ਪਰ ਜਿਹੜੇ ਨਜਾਇਜ਼ ਫੜੇ ਗਏ ਉਹਦੇ ਵਾਸਤੇ ਵੀ ਜਵਾਬ ਕੋਈ ਨਹੀਂ। ਫਿਰ ਉਹੀ ਗੱਲ ਆ ਕਿ ਹਾਥੀ ਨੂੰ ਵੀ ਕੁੱਤਾ ਬਣਾਉਣ ਨੂੰ ਫਿਰ ਦਿੰਦੇ ਆ ਵੀ ਨਹੀਂ ਜੀ ਉਹ ਇਹੋ ਹੀ ਆ ਕੁੱਤਾ ਜੀ, ਇਹੋ ਹੀ ਆ ਕੁੱਤਾ, ਧੱਕੇ ਦੇ ਨਾਲ। ਫਿਰ ਮੇਰਾ ਕਹਿਣ ਦਾ ਭਾਵ ਇਹ ਆ ਕਿ ਬੜਾ ਇੱਕ ਸੀਰੀਅਸ ਮੈਟਰ ਆ। ਜਦੋਂ ਇਹ ਵੀਡੀਓਜ਼ ਫਲੋਟ ਹੁੰਦੀਆਂ ਨੇ, ਉਹਦਾ ਪਿਤਾ ਅੱਗੇ ਹੀ ਉਹਨਾਂ ਨੂੰ ਢੂੰਡ ਰਿਹਾ ਹੁੰਦਾ। ਉਹ ਬੱਚੇ ਤਾਂ ਆਪਣੇ ਮੀਡੀਆ ਚੈਨਲਸ ਦੇ ਉੱਪਰ ਔਨ ਰਿਕਾਰਡ ਵੀ ਕਹਿ ਰਹੇ ਕਿ ਅਸੀਂ ਕਹਿੰਦੇ ਰਹੇ ਪਿਤਾ ਜੀ ਅੰਦਰ ਆ, ਪਰ ਸਾਡੀ ਕਿਸੇ ਨੇ ਗੱਲ ਹੀ ਨਹੀਂ ਸੁਣੀ।
ਕੀ ਲੱਗਦਾ ਨਹੀਂ ਜਿਹੜੇ ਸਮਾਜ ਸੇਵੀ ਅੱਗੇ ਆ ਕੇ ਆਉਂਦੇ ਨੇ, ਜਿਨ੍ਹਾਂ ਨੇ ਟੀਵੀਆਂ ਅਗਾੜੀ ਵਾਹਵਾ ਖੱਟੀ ਆ, ਲੋਕਾਂ ਦੀਆਂ ਵਾਹਵਾ ਲੈ ਕੇ ਵੱਡੇ ਵੱਡੇ ਚੈਨਲਾਂ ਜਾ ਕੇ ਡਿਬੇਟਾਂ ਕੀਤੀਆਂ ਨੇ, ਕੀ ਲੱਗਦਾ ਨਹੀਂ ਉਹ ਜਵਾਬਦੇਹੀ ਨੇ, ਉਹ ਉਹਨਾਂ ਨੂੰ ਅੱਗੇ ਆ ਕੇ ਜਵਾਬ ਦੇਣਾ ਚਾਹੀਦਾ ਵੀ ਸਾਡੇ ਕੋਲ ਗਲਤੀ ਹੋ ਗਈ ਆ, ਇਹ ਜਿਹੜੇ ਬੱਚੇ ਨੇ ਇਹ ਭਿਖਾਰੀ ਨਹੀਂ ਸੀ? ਜਿਵੇਂ ਤੁਸੀਂ ਦੱਸਿਆ ਬੱਚੇ ਕਹਿ ਰਹੇ ਸੀ ਵੀ ਅਸੀਂ ਭਿਖਾਰੀ ਨਹੀਂ, ਸਾਡੇ ਮਾਤਾ ਪਿਤਾ ਅੰਦਰ ਨੇ, ਪਰ ਉਹਨਾਂ ਨੇ ਨਹੀਂ ਗੱਲ ਸੁਣੀ। ਅਸੀਂ ਦੇਖਿਆ ਬੱਸਾਂ 'ਚ ਭਰ ਭਰ ਕੇ ਬੱਸਾਂ 'ਚ ਲੈ ਗਏ, ਜਿਵੇਂ ਪਤਾ ਨਹੀਂ ਕਿੱਡਾ ਵੱਡਾ ਤੀਰ ਮਾਰਿਆ ਉਹਨਾਂ ਨੇ।
देखो, ये पब्लिक है, ये सब जानती है। ਬੜਾ ਪੁਰਾਣਾ ਗੀਤ ਵੀ ਹੈ ਇੱਕ ਫਿਲਮ ਦਾ, ਫੀਚਰ ਫਿਲਮ ਦਾ। ਇਹ ਪਬਲਿਕ ਨੂੰ ਸਾਰਾ ਹੀ ਪਤਾ ਹੁੰਦਾ। ਤੁਸੀਂ ਇਹ ਦੇਖੋ ਕਿ ਕੋਈ ਚੈਨਲ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ।
ਦਿੱਕਤ ਇਹ ਹੈ ਕਿ ਉਹ ਕੰਟੈਂਟ ਕੀ ਦੇ ਰਹੇ ਆ ਲੋਕਾਂ ਨੂੰ, ਝੂਠ ਪਰੋਸ ਰਹੇ ਆ। ਜੇ ਕੋਈ ਚੈਨਲ ਮਤਲਬ ਕੋਈ ਲੈਟਰ ਹੈੱਡ ਤੇ ਇਹ ਕਹੀ ਜਾ ਰਿਹਾ ਜੀ, ਕੋਈ ਵੀ ਗੱਲ ਕਰ ਰਿਹਾ, ਮੈਂ ਜ਼ਿਆਦਾ ਨਹੀਂ ਇਹਨਾਂ ਨੂੰ ਕਹਿਣਾ ਚਾਹੁੰਦਾ, ਪਰ ਆਪ ਹੀ ਸਮਝ ਲੈਣ ਕਿ ਇਹ ਜਦੋਂ ਫਰਜ਼ੀ ਖਬਰਾਂ ਚਲਾਉਂਦੇ ਆ, ਕੋਈ ਫੇਕ ਗੱਲਾਂ ਚਲਾਉਂਦੇ ਆ, ਇਹਨਾਂ ਦਾ ਆਪਣੀ ਕ੍ਰੈਡੀਬਿਲਟੀ ਆਧਾਰ ਘਟ ਜਾਂਦਾ। ਪਰ ਜਿਹੜੇ ਅੱਛੇ ਲੋਕ ਆ, ਜਾਗਰੂਕ ਲੋਕ ਆ, ਚੰਗੇ ਸਿਟੀਜ਼ਨਸ ਆ, ਉਹਨਾਂ ਨੂੰ ਸਾਰੀਆਂ ਗੱਲਾਂ ਦਾ ਦਰਦ ਹੁੰਦਾ, ਸਾਰੀਆਂ ਗੱਲਾਂ ਦੀ ਉਹਨਾਂ ਨੂੰ ਸਮਝ ਹੁੰਦੀ ਹੈ। ਹਰੇਕ ਬੰਦੇ ਨੂੰ ਹਰ ਵੇਲੇ ਦੇਸ਼ ਦੇ ਵਿੱਚ ਮੂਰਖ ਨਹੀਂ ਬਣਾਇਆ ਜਾ ਸਕਦਾ। ਇਹੋ ਹੀ ਮੈਂ ਗੱਲ ਕਰ ਰਿਹਾ ਨਾ ਕਿ ਜੇ ਉਹ ਬੱਚੇ ਫੜੇ ਆ, ਉਹਨਾਂ ਦੇ ਬਾਅਦ ਮੈਂ ਜਿੰਨੇ ਪੁਆਇੰਟਸ ਗਿਣਾ ਦਿੱਤੇ, health care, shelter, food, clothing, ਉਹਨਾਂ ਦੇ ਅਗਲੇ ਸਕਿੱਲਸ, ਇਕਨੋਮਿਕ ਸਪੋਰਟ। ਹੁਣ ਕੋਈ ਆ ਕੇ ਕਰੇ ਨਾ 6 ਬੱਚੇ ਫੜ ਲਿਆ ਜੀ, ਇਹ ਪੜ੍ਹਾਈ ਮੇਰੇ ਵੱਲੋਂ, ਕੋਈ ਆ ਕੇ ਕਵੇ ਨਾ ਜੀ ਇਹਦਾ ਰਹਿਣਾ ਮੇਰੇ ਵੱਲੋਂ, ਇਹਨਾਂ ਲੋਕਾਂ ਦੇ ਪੱਲੇ ਤੇ ਇੰਨਾ ਵੀ ਹੈ ਨਹੀਂ ਕਿ ਇਹ ਕਿਸੇ ਨੂੰ ਇੱਕ ਕਮਰੇ ਦੀ ਛੱਤ ਦੇ ਥੱਲੇ ਹੀ ਰੱਖ ਸਕਣ। ਐਡਮਿਨਿਸਟ੍ਰੇਸ਼ਨ ਦੇ ਪੱਲੇ ਕੁਛ ਨਹੀਂ ਹੈਗਾ। ਤੁਸੀਂ ਇਹ ਹੀ ਦੇਖੋ, ਇਹ ਦੱਸ ਦੇਣ ਫਿਰ ਕਿ DNA ਕਿੰਨੇ ਕਰਾਤੇ। ਚਲੋ ਜੇ ਇਹਨਾਂ ਨੇ ਮਾਫੀਆ ਫੜ ਲਏ, ਇੱਕ ਵਾਰ ਗੋਲਡਨ ਗੇਟ ਤੋਂ ਫੜੇ ਆ, ਇੱਕ ਵਾਰ ਬੱਸ ਸਟਾਪ ਤੋਂ ਫੜੇ ਆ, ਇੱਕ ਵਾਰ ਹਰਮੰਦਰ ਸਾਹਿਬ ਦੀ ਸਰਾਊਂਡਿੰਗਸ ਤੋਂ ਫੜੇ ਆ, ਕੋਈ ਹੱਥ ਖੜਾ ਕਰਕੇ ਦੱਸੂਗਾ ਕਿ ਇੰਨੇ DNA test ਹੋ ਗਏ ਤੇ ਇੰਨਾ ਪਤਾ ਲੱਗ ਗਿਆ ਕਿ ਇਹ ਟ੍ਰੈਫਿਕਡ ਚਿਲਡਰਨ ਆ, ਮਾਫੀਆ ਦੇ ਤੌਰ ਤੇ ਆ? NCRB ਦੀ ਰਿਪੋਰਟ ਦੇ ਮੁਤਾਬਕ, ਚਾਈਲਡ ਕਮਿਸ਼ਨਸ ਦੇ ਮੁਤਾਬਕ 70 ਤੋਂ 96 ਹਜ਼ਾਰ ਬੱਚੇ ਹਰ ਸਾਲ ਗਾਇਬ ਹੁੰਦੇ ਆ, ਜਿਨ੍ਹਾਂ ਤੋਂ 20,000 ਦੇ ਕਰੀਬ ਐਸੀ ਤਾਦਾਦ ਹੁਣ ਬਣ ਗਈ ਆ ਜਿਹੜੀ ਵਾਪਸ ਆਪਣੇ ਮਾਪਿਆਂ ਕੋਲ ਜਾਂਦੀ ਨਹੀਂ। ਇਹਦਾ ਮੇਨ ਮਕਸਦ ਤੇ ਇਹੋ ਹੀ ਸੀ ਕਿ ਕਿਤੇ ਕਿਡਨੈਪਡ ਬੱਚੇ ਤਾਂ ਨਹੀਂ ਇਹਨਾਂ ਕੋਲ ਹੈਗੇ, ਕਿਤੇ ਚਾਈਲਡ ਟ੍ਰੈਫਿਕਿੰਗ ਦੇ ਮਾਮਲੇ ਤਾਂ ਨਹੀਂ, ਕਿਤੇ ਐਕਸਪਲੋਇਟੇਸ਼ਨ ਤਾਂ ਨਹੀਂ ਕਰ ਰਹੇ।
ਬਾਬਾ ਜੀ, ਕਿਡਨੈਪ ਦੀ ਗੱਲ ਕੀਤੀ, ਅਸੀਂ ਦੇਖਿਆ, ਮੈਨੂੰ ਵੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਵੀ ਬੜਾ ਵੱਡਾ ਤੁਸੀਂ ਮੁੱਦਾ ਚੁੱਕਿਆ ਸੀ DNA test ਦਾ। ਸਰਕਾਰ ਨੇ ਵੀ ਬੜਾ ਪੱਬਾ ਭਾਰ ਜਿਹੜਾ ਕੰਮ ਕੀਤਾ ਸੀ ਵੀ ਅਸੀਂ ਵਾਹ ਵਾਹ ਖੱਟੀ ਹੈ ਵੀ ਬੜਾ ਵੱਡਾ ਕੰਮ ਕਰ ਦਿੱਤਾ। ਮੈਨੂੰ ਸੋ ਅੱਜ ਬੱਚਿਆਂ ਨੂੰ ਜਿਹੜਾ ਚੁੱਕਿਆਂ ਨੂੰ ਕਾਫੀ ਦਿਨ ਹੋ ਗਏ ਨੇ, ਕੀ ਲੱਗਦਾ ਵੀ ਕੋਈ DNA test ਹੋਇਆ ਹੁਣ ਤੱਕ? ਕਿੰਨੇ ਕੁ ਟੈਸਟ ਹੋ ਗਏ ਨੇ? ਕੀ ਲੱਗਦਾ ਨਹੀਂ ਠੰਡੇ ਬਸਤੇ ਜਿਹੜੀ ਇਹ ਗੱਲ ਜਿਹੜੀ ਪਾਤੀ ਗਈ ਹੈ ਕਿ ਜਾਂ ਕਾਰਵਾਈ ਹੋ ਰਹੀ ਹੈ ਕੋਈ?
ਮੈਂ ਉਹੀ ਅਰਜ਼ ਕਰ ਰਿਹਾ ਨਾ ਕਿ ਇਹ ਪ੍ਰਸ਼ਾਸਨ ਨੂੰ ਹੱਥ ਖੜਾ ਕਰਕੇ ਬਾਹਰ ਆ ਕੇ ਦੱਸਣਾ ਚਾਹੀਦਾ ਹੈ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਦੱਸਣਾ ਚਾਹੀਦਾ ਕਿ ਉਹ ਕਰ ਕੀ ਰਹੇ ਆ। ਕੀ ਕਿਸੇ ਨੇ ਵੀ ਕਮੇਟੀ ਨੇ ਭਾਲ ਕਰਨ ਦੀ ਯਤਨ ਕੀਤਾ ਕਿ ਇਹਨਾਂ ਦੇ ਮਾਪੇ ਕੌਣ ਆ? DNA test ਤੇ ਤਾਂ ਹੀ ਹੋਊਗਾ ਨਾ ਕਿ ਜੇ ਉਹ ਬੱਚੇ ਕਿਸੇ ਦੇ ਨਾਲ ਪਾਏ ਗਏ ਆ। ਬੱਚਾ ਇਕੱਲਾ ਜਾ ਰਿਹਾ, DNA test ਕਰਕੇ ਕਰੋਗੇ ਕੀ? ਔਰ ਉਹ ਆਪਣਾ ਐਡਰੈਸ ਦੱਸ ਰਹੇ ਆ। ਅਜੇ ਤੱਕ ਮੈਂ ਕਹਿ ਰਿਹਾ ਕਿ ਕੋਈ DC ਤੋਂ ਲੈ ਕੇ ਕੋਈ ਵਿਅਕਤੀ ਐਡਮਿਨਿਸਟ੍ਰੇਸ਼ਨ ਦਾ ਮੇਰੀ ਨਜ਼ਰ ਦੇ ਨਜ਼ਦੀਕ ਉਹਨਾਂ ਦੇ ਘਰ ਜਾ ਕੇ ਬੱਚੇ ਹੈਂਡਓਵਰ ਨਹੀਂ ਕਰਕੇ ਆਇਆ। ਮਤਲਬ DNA ਦਾ ਇਹ ਸੀ ਕਿ ਇੱਕ ਭਿਖਾਰਨ ਨੇ ਜਾਂ ਕਿਸੇ ਭਿਖਾਰੀ ਨੇ ਇੱਕ ਬੱਚਾ ਚੁੱਕਿਆ ਆ, ਉਹਦੇ ਨਾਮ ਦੇ ਉੱਤੇ ਭੀਖ ਮੰਗ ਰਿਹਾ, ਉਹ ਜ਼ਖਮੀ ਆ, ਚੋਟਿਲ ਆ, ਉਹ ਬਿਮਾਰ ਆ, ਉਹਨੂੰ ਇੰਟੌਕਸੀਕੇਟ ਕੀਤਾ ਗਿਆ, ਨਸ਼ਾ ਦਿੱਤਾ ਗਿਆ। ਇਸ ਗੱਲ ਨੂੰ ਵੇਖਣ ਵਾਸਤੇ ਕਿ ਇਹ ਬੱਚਾ ਇਹਦਾ ਹੀ ਆ, ਕਿਰਾਏ ਤੇ ਬੱਚਾ ਤਾਂ ਨਹੀਂ, ਕਿਡਨੈਪਡ ਬੱਚਾ ਤਾਂ ਨਹੀਂ, ਅਬਡਕਟ ਮਿਸ ਬੱਚਾ ਤਾਂ ਨਹੀਂ, ਇਹ ਤਾਂ ਵੇਖਿਆ ਹੀ ਨਹੀਂ। ਉਹ ਅੱਛਾ, ਇਕੱਲੇ ਬੱਚੇ ਆ। ਔਰ ਐਡਮਿਨਿਸਟ੍ਰੇਸ਼ਨ ਦੀ ਮੈਂ ਤੁਹਾਨੂੰ ਔਨ ਰਿਕਾਰਡ ਇਹ ਗੱਲ ਕਹਿ ਦੇਵਾਂ, ਕਈ ਬੰਦਿਆਂ ਨੇ ਮੈਨੂੰ ਆਫ the record ਕਿਹਾ ਜੀ ਅਸੀਂ ਨਹੀਂ ਫੜੇ, ਉਹ ਤੇ SGPC ਵਾਲਿਆਂ ਨੇ ਨਾ ਇੱਧਰੋਂ ਐਂ ਕਰਕੇ ਚਾਰ ਫੜਾਤੇ ਆ, ਇਹਦੇ ਵਿੱਚ ਅਸੀਂ ਹੁਣ ਕੀ ਕਰ ਸਕਦੇ ਹਾਂ? ਪਰ ਇੰਨੀ ਨਲਾਇਕੀ, ਐਸਜੀਪੀਸੀ ਦੇ ਉੱਤੇ ਇਲਜ਼ਾਮਬਾਜ਼ੀ। ਜੇ ਇਹਨਾਂ ਨੇ ਲਿਆਂਦੇ, ਇਹਨਾਂ ਨੇ ਵੈਰੀਫਿਕੇਸ਼ਨ, ਆਇਡੈਂਟੀਫਿਕੇਸ਼ਨ ਨਹੀਂ ਕੀਤੀ ਉਹਨਾਂ ਦੇ ਵੈਲਿਡ ਪ੍ਰੂਫ? ਜਦੋਂ ਬੱਚੇ ਆਪਣੇ ਮੂੰਹੋਂ ਕਹਿ ਰਹੇ ਆ ਕਿ ਸਾਡੇ ਮਾਪਿਓ ਫਲਾਣੇ ਫਲਾਣੇ ਆ। DNA test ਦਾ ਮਤਲਬ ਹੈ ਕਿ ਵੈਰੀਫਾਈ ਕਰਨਾ ਕਿ ਮਾਪੇ ਹੈ ਕਿ ਨਹੀਂ। ਉਹ ਤੇ ਖੁਦ ਦੱਸ ਰਹੇ ਕਿ ਇਹ ਸਾਡੇ ਮਾਪੇ ਆ।
ਪਰ ਕੀ ਲੱਗਦਾ ਨਹੀਂ, ਜਿਵੇਂ ਧਾਰਮਿਕ ਸਥਾਨ ਆ ਹਰਿਮੰਦਰ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ, ਹਰ ਇੱਕ ਦੁਨੀਆ ਆਉਂਦੀ ਆ, ਹਰ ਇੱਕ ਲੋਕ ਆਉਂਦਾ, ਪਰ ਜੇਕਰ ਇਸੇ ਤਰ੍ਹਾਂ ਦੀ ਉੱਥੇ ਜੇਕਰ ਬੱਚੇ ਕਿਸੇ ਦੇ ਮਾਪੇ ਦੇ ਮੱਥਾ ਟੇਕਣ ਗਏ ਨੇ, ਜੇਕਰ ਬੱਚੇ ਕਿਸੇ ਦੇ ਬਾਹਰ ਬੈਠੇ, ਜੇਕਰ ਇਸੇ ਤਰ੍ਹਾਂ ਚੁੱਕ ਚੁੱਕ ਬੱਚੇ ਫੜਾਉਂਦੇ ਰਹੇ, ਤੇ ਕੀ ਲੱਗਦਾ ਨਹੀਂ ਵੀ ਲੋਕਾਂ ਦਾ ਵਿਸ਼ਵਾਸ ਹੀ ਜਾਂ ਲੋਕਾਂ ਦਾ ਮਨ 'ਚ ਨਾਰਾਜ਼ਗੀ ਵੀ ਚੀਜ਼ ਨੂੰ ਆਊ ਸਾਹਮਣੇ?
ਦੇਖੋ, ਇਸੇ ਤਰੀਕੇ ਨਾਲ ਸਰਕਾਰਾਂ ਦੀ ਛਵੀ ਨੂੰ ਫਿਰ ਢਾਹ ਲੱਗਦੀ ਆ। ਜਦੋਂ ਵੀ ਕੋਈ ਨੋਟੀਫਿਕੇਸ਼ਨ ਜਾਰੀ ਹੁੰਦੀ ਆ, ਉਹ ਦੇਸ਼ ਦੇ ਕਾਨੂੰਨ ਦੇ ਰਾਹੀਂ ਜਾਰੀ ਹੁੰਦੀ ਆ। ਉਹ ਮੈਂ ਅਰਜ਼ ਕੀਤਾ ਨਾ, ਜੀਵਨ ਜੋਤ 2.0 'ਚ ਇੰਡੀਅਨ ਕਨਸਟੀਟਿਊਸ਼ਨ ਦੇ ਸਾਰੇ ਪ੍ਰਾਵਧਾਨ ਦਿੱਤੇ ਆ, ਸਾਰੇ ਸੈਕਸ਼ਨ ਦਿੱਤੇ ਆ। ਪਿਛਲੀ ਰਿਪੋਰਟਸ ਅਸੀਂ ਬੜੀ ਡੀਟੇਲ ਦੇ ਨਾਲ ਜ਼ਿਕਰ ਕੀਤਾ। ਪਰ ਜਦੋਂ ਇੱਦਾਂ ਦੀਆਂ ਗੱਲਾਂ ਕਰਕੇ ਜਦੋਂ ਫਾਲਸ ਨੈਰੇਟਿਵ ਬਣਾਏ ਜਾਂਦੇ ਆ, ਮਿਸਟੇਕਨ ਆਇਡੈਂਟੀਟੀ ਦੇ ਕੇਸਿਸ ਬਣਾਏ ਜਾਂਦੇ ਆ, ਫਿਰ ਉਸ ਤੋਂ ਬਾਅਦ DNA ਤੇ ਹੋਏ ਨਹੀਂ। ਤੇ ਜੇ DNA ਕਰਾ ਦਿੰਦੇ, ਲੋਕਾਂ ਨੂੰ ਲੋਕਾਂ ਦੇ ਸਾਹਮਣੇ ਸੱਚ ਲਿਆ ਦਿੰਦੇ ਜੀ ਆਹ ਭਿਖਾਰੀ ਆ, ਇਹਨੇ ਆ ਬੱਚਾ ਫਲਾਂ ਜਗ੍ਹਾ ਤੋਂ ਲਿਆ ਸੀ, ਆਹ ਲਿਆ ਸੀ, ਹੁਣ ਇਹਦੇ ਅਸੀਂ ਮਾਪਿਆਂ ਨੂੰ ਮਿਲਾ ਰਹੇ ਹਾਂ। ਨਾ ਤੇ ਉਹ ਭਿਖਾਰੀ ਲੱਭਾ, ਨਾ ਤੇ ਉਹ ਬੱਚਿਆਂ ਦੇ DNA ਲੱਭੇ, ਤੇ ਮਾਪੇ ਉਹਨਾਂ ਦੇ ਸਾਹਮਣੇ ਹੈਗੇ ਨੇ, ਉਹਨਾਂ ਕੋਲੋਂ ਬੱਚੇ ਅਜੇ ਤੱਕ ਪਹੁੰਚਾਏ ਨਹੀਂ। ਸੋ ਇਹੋ ਹੀ ਮੇਰਾ ਰੋਸ਼ ਵੀ ਰਿਹਾ ਐਡਮਿਨਿਸਟ੍ਰੇਸ਼ਨ ਦੇ ਨਾਲ, ਕਮੇਟੀ ਦੇ ਨਾਲ, ਕਿ ਤੁਸੀਂ ਜੇ ਪਿੰਗਲਵਾੜਾ ਦੇ ਵਿੱਚ ਬੱਚੇ ਹੈਂਡਓਵਰ ਕੀਤੇ ਆ, ਇਹਦਾ ਮਤਲਬ ਇਹ ਨਹੀਂ ਕਿ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਜਾਂਦੀ। ਤੁਸੀਂ ਉਸ ਤੋਂ ਬਾਅਦ ਉਹਨਾਂ ਦੀ ਅਗਲੀ ਗੱਲ ਦੀ ਸਾਰ ਤਾਂ ਲੈ ਲਓ। ਔਰ ਉਹ ਸਮਾਜ ਸੇਵੀ ਜਿਹੜੀਆਂ ਗੱਲਾਂ ਦੇ ਵੱਡੀਆਂ ਕਰਦੇ ਆ, ਕਿਸੇ ਬੰਦੇ ਨੇ ਹੱਥ ਖੜਾ ਕਰਕੇ ਦੱਸ ਦੇਵੇ ਕਿ ਮੈਂ ਆਲਰੇਡੀ ਪੁਆਇੰਟਸ ਗਿਣਾ ਚੁੱਕਾ, ਉਹ ਫੜਾਉਣ ਤੋਂ ਬਾਅਦ ਕੋਈ ਅੱਗੇ ਆਇਆ ਹੋਵੇ ਕਿ ਮੈਂ ਇਹਨਾਂ ਦੀ ਦੇਖਭਾਲ ਕਰਾਂਗਾ, ਇਹਨਾਂ ਨੂੰ ਮੁੱਖ ਧਾਰਾ ਵਿੱਚ ਲਿਆਵਾਂਗਾ। ਦੇਖੋ, ਇੱਕ ਜੀਵਨ ਜੋਤ 2.0 'ਚ ਇਹ ਵੀ ਇੱਕ ਫੈਕਟਰ ਹੈ ਕਿ ਇੱਕ ਭਿਖਾਰੀ ਜੇ ਉਹਦਾ DNA test ਬੱਚੇ ਦੇ ਨਾਲ ਪੋਜ਼ੀਟਿਵ ਆ ਜਾਂਦਾ, ਤੇ ਫਿਰ ਉਹ ਬੱਚਾ SOS homes ਦੇ ਵਿੱਚ ਜਾਊਗਾ, ਸ਼ੈਲਟਰ ਹੋਮ 'ਚ ਜਾਊਗਾ, ਫਿਰ ਉਹਦੇ ਮਾਪੇ ਲੱਭਣ ਦਾ ਯਤਨ ਹੋਊਗਾ, ਫਿਰ ਸ਼ੋਰੋ ਗੋਗਾ ਕੀਤਾ ਜਾਊਗਾ, ਪਬਲਿਕ ਇਨਫੋਰਮੇਸ਼ਨ ਸਿਸਟਮ ਦਾ, ਮੀਡੀਆ ਦਾ ਰੋਲ ਉਹਦੇ ਵਿੱਚ ਇੰਪਲੀਮੈਂਟ ਕਰਾ ਕੇ ਉਹ ਬੱਚੇ ਨੂੰ ਆਪਣੇ ਮਾਪਿਆਂ ਨਾਲ ਜੋੜਿਆ ਜਾਊਗਾ। ਪਰ ਜੇ ਕੋਈ ਬੱਚਾ ਇੱਦਾਂ ਹੀ ਨਿਕਲ ਆਉਂਦਾ ਕਿ ਉਹ ਬੱਚਾ ਉਸ ਭਿਖਾਰੀ ਦਾ ਹੀ ਨਿਕਲ ਆਉਂਦਾ ਤੇ ਉਹ ਕਹਿੰਦਾ ਜੀ ਮੇਰਾ ਹੀ ਬੱਚਾ, ਮੈਂ ਭੀਖ ਮੰਗਾ ਰਿਹਾ, ਤੁਹਾਨੂੰ ਕੀ ਤਕਲੀਫ ਹੈ? ਤੇ ਫਿਰ ਪਹਿਲੀ ਵਾਰ ਉਹਨੂੰ ਵਾਰਨ ਕਰਨਾ, ਦੂਸਰੀ ਵਾਰ ਉਹਦੇ ਉੱਤੇ FIR register ਹੋਣੀ ਆ, ਤੀਸਰੀ ਵਾਰ ਉਹ ਬੱਚਾ ਸਰਕਾਰ ਨੇ ਆਪਣੇ ਕੋਲ ਲੈ ਕੇ ਚਿਲਡਰਨ ਹੋਮ ਦੇ ਵਿੱਚ ਭੇਜਣਾ, ਗਵਰਨਮੈਂਟ ਹੋਮਸ ਦੇ ਵਿੱਚ ਭੇਜਣਾ ਔਰ ਫ੍ਰੀ ਫੋਰ ਅਡਾਪਸ਼ਨ ਹੋਣਾ ਕਿ ਕੋਈ ਦੇਸ਼ ਦਾ ਜ਼ਿੰਮੇਵਾਰ ਨਾਗਰਿਕ ਇਹਨੂੰ ਅਡੋਪਟ ਕਰੇ, ਇਹਨੂੰ ਪੜ੍ਹਾਏ ਲਿਖਾਏ, ਇਹਦੀ ਹੈਲਥ ਕੇਅਰ ਕਰੇ ਔਰ ਇਹਨੂੰ ਦੇਸ਼ ਦਾ ਚੰਗਾ ਨਾਗਰਿਕ ਬਣਾ ਕੇ ਸਮਾਜ ਦੇ ਚੰਗੇ ਕੰਮਾਂ ਵਿੱਚ ਲਾਏ। ਤੁਸੀਂ ਆਹ ਜਿਹੜਾ ਲਾਸਟ ਪੁਆਇੰਟ ਮੈਂ ਦੱਸਿਆ ਕਿ ਅਡੋਪਟ ਕਰੇ, ਕੋਈ ਮਾਈ ਦਾ ਲਾਲ, ਕੋਈ ਸੂਰਮਾ ਅੱਗੇ ਆਇਆ ਕਿ ਅਸੀਂ ਇਹਨਾਂ ਵਿੱਚੋਂ ਇਹਨਾਂ ਬੱਚੇ ਨੂੰ ਜੇ ਨਿਕਲਣਗੇ ਅਡਾਪਟ ਕਰਾਂਗੇ? ਕੋਈ ਬੰਦਾ ਨਹੀਂ ਅੱਗੇ।
ਲੱਗਦਾ ਨਹੀਂ ਪਵਨ ਜੀ, ਖਾਸ ਕਰਕੇ ਚੈਨਲ ਹੀ ਬੜੇ ਹੁੰਦੇ ਆ, ਅਸੀਂ ਦੇਖਿਆ ਮੀਡੀਆ ਬੜੀ ਵੱਡੀ ਜ਼ਿੰਮੇਵਾਰੀ ਆ, ਕੀ ਲੱਗਦਾ ਉਹਨਾਂ ਨੂੰ ਵੀ ਬੜੀ ਸੋਚ ਸਮਝ ਕੇ ਇਸ ਤਰ੍ਹਾਂ ਦੀਆਂ ਖਬਰਾਂ ਦਿਖਾਉਣੀਆਂ ਚਾਹੀਦੀਆਂ? ਅਜਿਹੇ ਜਿਹੜੇ ਸ਼ੋਅ ਕਹਿ ਲਓ ਵੀ ਫੋਕੀ ਸ਼ੋਹਰਤ ਦੇ ਭੁੱਖੇ ਨੇ, ਖਾਸ ਕਰਕੇ ਕੈਮਰੇ ਸਾਹਮਣੇ ਆਉਣ ਦੇ ਭੁੱਖੇ ਵੀ ਸਾਡੀ ਵਾਹ ਵਾਹ ਹੋਵੇ, ਸਾਨੂੰ ਲੋਕੀ ਸੋਸ਼ਲ ਮੀਡੀਆ ਦੇਖਣ, ਸਾਨੂੰ ਲੋਕ ਟੀਵੀ ਦੇਖਣ, ਕੀ ਲੱਗਦਾ ਵੀ ਪੱਤਰਕਾਰਾਂ ਨੂੰ ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ ਖਾਸ ਕਰਕੇ?
ਮੈਂ ਅੱਗੇ ਹੀ ਅਰਜ਼ ਕੀਤਾ ਕਿ ਇਹਦੇ ਨਾਲ ਜਿਹੜੇ ਮੀਡੀਆ ਚੈਨਲਸ ਆ, ਉਹਨਾਂ ਦਾ ਗ੍ਰਾਫ ਵੀ ਆਮ ਤਾਂ ਡਿੱਗ ਜਾਂਦਾ, ਲੋਕ ਫਿਰ ਉਹਨਾਂ ਕ੍ਰੈਡੀਬਲ ਨਹੀਂ ਸਮਝਦੇ, ਆਲਰੇਡੀ ਉਹਨਾਂ ਦੀ ਛਵੀ ਨੂੰ ਢਾਹ ਲੱਗੀ ਹੁੰਦੀ ਆ। ਜਦੋਂ ਸੱਚਾਈ ਦੇ ਆਧਾਰ ਦੇ ਉੱਤੇ, ਜਦੋਂ ਫੈਕਟਸ ਦੇ ਬੇਸ ਖਬਰ ਹੋਊਗੀ, ਤੁਹਾਡੀ ਗੱਲ 'ਚ ਆਧਾਰ ਹੋਊਗਾ, ਸੱਚਾਈ ਰੱਖੋਗੇ, ਲੋਕ ਵੀ ਫਿਰ ਨਾਲ ਜੁੜਦੇ ਆ, ਲੋਕ ਵੀ ਸਪੋਰਟ ਕਰਦੇ ਆ। ਇਹੋ ਹੀ ਕਾਰਨ ਰਿਹਾ ਕਿ ਪੂਰੇ ਪੰਜਾਬ ਤੋਂ ਕੋਨੇ-ਕੋਨੇ ਤੋਂ ਬਹੁਤ ਸਾਰੇ ਲੋਕਾਂ ਨੇ ਮੈਨੂੰ ਫੋਨ ਵੀ ਕੀਤਾ, ਮਦਦ ਲਈ ਵੀ ਕਿਹਾ, ਸਪੋਰਟ ਲਈ ਵੀ ਕਿਹਾ। ਉਹਨਾਂ ਕਿਹਾ ਕਿ ਦੱਸੋ ਅਸੀਂ ਕੀ ਕਰ ਸਕਦੇ ਹਾਂ। ਪਰ ਜੇ ਅਸੀਂ ਬੇਆਧਾਰਿਤ ਗੱਲਾਂ ਕਰਦੇ ਜਾਂ ਕੋਈ ਇਹੋ ਜਿਹੀ ਗੱਲਾਂ ਕਰਦੇ ਤਾਂ ਲੋਕ ਸਾਰੀ ਗੱਲ ਨੂੰ ਸਮਝਦੇ ਹੁੰਦੇ ਆ। ਪੰਜਾਬੀ ਲੋਕ ਆ, ਜੰਗਜੂ ਲੋਕ ਆ, ਬੜੀ ਸਿਰਮੌਰ ਕੌਮ ਆ, ਇਹਨਾਂ ਨੂੰ ਹਰ ਚੀਜ਼ ਦਾ ਪਤਾ। ਸੋ ਇਸ ਕਰਕੇ ਇਹਦੇ ਵਿੱਚ ਕ੍ਰੈਡੀਬਲ ਗੱਲਾਂ ਪੰਜਾਬੀਆਂ ਸਾਹਮਣੇ ਰੱਖਣੀਆਂ, ਸੱਚ ਰੱਖਣਾ ਔਰ ਸੱਚ ਦੇ ਆਧਾਰਿਤ ਗੱਲਾਂ ਕਰਨੀਆਂ, ਕਿਸੇ ਗਰੀਬ ਗੁਰਬੇ ਦਾ ਨੁਕਸਾਨ ਨਹੀਂ ਕਰਨਾ। ਉਹ ਕਹਿੰਦੇ ਨਾ ਕਿ हर ज़ुल्म की तौफ़ीक है, ज़ालिम की वरासत, मज़लूम के हिस्से में तसल्ली ना दिलासा। ਸਾਡਾ ਮਕਸਦ ਕੋਈ ਵਿਸ਼ਾ ਉਠਾ ਕੇ ਜ਼ਾਲਮ ਬਣਨਾ ਨਹੀਂ ਆ। ਸਾਡਾ ਮਕਸਦ ਵਿਸ਼ਾ ਉਠਾ ਕੇ ਸਮਾਜ ਦੀ ਕੁਰੀਤੀ ਨੂੰ, ਸਮਾਜ ਦੀ ਭੈੜੀ ਪ੍ਰਥਾ ਨੂੰ ਰੋਕ ਕੇ ਉਹਨਾਂ ਬੱਚਿਆਂ ਨੂੰ, ਉਹਨਾਂ ਪਰਿਵਾਰਾਂ ਨੂੰ ਮੁੱਖ ਧਾਰਾ ਦੇ ਵਿੱਚ ਲਿਆ ਕੇ ਸਮਾਜ ਦੇ ਚੰਗੇ ਨਾਗਰਿਕ ਬਣਾਉਣਾ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਸੀ ਪਵਨ ਸ਼ਰਮਾ, ਜਿਹੜੇ ਕਿ ਸਮਾਜ ਸੇਵੀ ਨੇ, ਇੰਜੀਨੀਅਰ ਵੀ ਨੇ। ਇਹਨਾਂ ਵੱਲੋਂ ਜਿਹੜਾ ਮੁੱਦਾ ਉਠਾਇਆ ਗਿਆ ਸੀ ਖਾਸ ਕਰਕੇ ਭਿਖਾਰੀਆਂ ਦਾ, ਉਸ ਤੋਂ ਤੁਸੀਂ ਕੀ ਦੇਖਿਆ, ਉਸ ਤੋਂ ਬਾਅਦ ਰੈਸਕਿਊ ਕੀਤਾ ਗਿਆ ਸਰਕਾਰ ਵੱਲੋਂ, ਪੰਜਾਬ ਪ੍ਰਸ਼ਾਸਨ ਵੱਲੋਂ, ਅਤੇ ਉਹਨਾਂ ਵਿੱਚੋਂ ਕੁਝ ਬੱਚੇ ਜਿਹੜੇ ਉਹ ਭਿਖਾਰੀ ਨਹੀਂ ਪਾਏ ਗਏ ਅਤੇ ਅੱਜ ਪਰਿਵਾਰਕ ਮੈਂਬਰਾਂ ਨੂੰ ਬੱਚਿਆਂ ਨਾਲ ਮਿਲਾਇਆ ਗਿਆ। ਜਿਵੇਂ ਦੱਸਿਆ ਬੱਚਿਆਂ ਨੇ ਵੀ ਅਸੀਂ ਭਿਖਾਰੀ ਨਹੀਂ ਹੈ, ਪਰ ਫਿਰ ਵੀ ਉਹਨਾਂ ਨੂੰ ਜਿਹੜਾ ਜਬਰੀ ਜਿਹੜਾ ਚੁੱਕ ਕੇ ਜਿਹੜਾ ਪਿੰਗਲਵਾੜੇ ਜਾਂ ਚਿਲਡਰਨ ਹੋਮ ਜਿਹੜਾ ਪਹੁੰਚਾਇਆ ਗਿਆ। ਤੇ ਖਾਸ ਕਰਕੇ ਉਹਨਾਂ ਨੇ ਬੇਨਤੀ ਕੀਤੀ ਆ ਉਹਨਾਂ ਸਮਾਜ ਸੇਵੀਆਂ ਨੂੰ, ਉਹਨਾਂ ਲੋਕਾਂ ਨੂੰ ਜਿਹੜੇ ਮੀਡੀਆ ਦੇ ਵਿੱਚ ਆਉਣ ਦੀ ਬੜੀ ਉਹਨਾਂ ਨੂੰ ਭੁੱਖ ਹੁੰਦੀ ਆ, ਹਮੇਸ਼ਾ ਚੈਨਲਾਂ ਅਗਾੜੀ ਆਉਂਦੇ ਨੇ ਤੇ ਆਪਣੀ ਵਾਹ ਵਾਹ ਖੱਟਣ ਦੀ ਗੱਲ ਕਰਦੇ ਨੇ, ਪਰ ਉਹਨਾਂ ਨੇ ਜਿਹੜਾ ਕਿਸੇ ਨੂੰ ਐਵੇਂ ਹੀ ਭਿਖਾਰੀ ਜਿਹੜਾ ਬਣਾ ਦਿੱਤਾ। ਅੱਜ ਉਹਨਾਂ ਦੇ ਮਨਾਂ ਵਿੱਚ ਵੀ ਰੋਸ ਆ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨਹੀਂ ਹੋਣੀਆਂ ਚਾਹੀਦੀਆਂ, ਜੇਕਰ ਹੁੰਦੀਆਂ ਵੀ ਆ ਪ੍ਰਸ਼ਾਸਨ ਨੂੰ ਲੈਣਾ ਚਾਹੀਦਾ ਵਾ, ਕੱਲਿਆਂ ਜਿਹੜੇ ਨਾਲ ਜਾ ਕੇ ਜਾਂ ਇਸ ਤਰ੍ਹਾਂ ਮੋਢੇ ਬਾਹਾਂ ਟੰਗ ਟੰਗ ਕੇ ਜਿਹੜੇ ਅਸੀਂ ਫੜਾਉਂਦੇ ਆ ਕਿਸੇ ਨੂੰ, ਭਾਈ ਜਾਂਚ ਪੜਤਾਲ ਜਿਹੜੀ ਸਭ ਤੋਂ ਵੱਡੀ ਹੋਣੀ ਜ਼ਰੂਰੀ ਆ। ਅਤੇ ਖਾਸ ਕਰਕੇ ਉਹਨਾਂ ਕਿਹਾ, ਜਿਹੜੀ ਪਵਨ ਸ਼ਰਮਾ ਜੀ ਨੇ ਮੰਗ ਕੀਤੀ ਸੀ ਵੀ ਇਹਨਾਂ ਦਾ ਜਿਹੜਾ DNA test ਹੋਣਾ ਚਾਹੀਦਾ, ਹੁਣ ਸਰਕਾਰਾਂ ਨੂੰ ਦੱਸਣਾ ਚਾਹੀਦਾ ਵੀ ਹੁਣ ਤੱਕ ਕਿੰਨੇ ਕੁ ਲੋਕਾਂ ਦਾ DNA test ਹੋ ਗਿਆ ਵਾ ਤੇ ਕੀ ਰਿਪੋਰਟਾਂ ਆਈਆਂ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।